ਪਰੰਤੂ ਵਧੇਰੇ ਫੋਕਸ ਜਿਹੜਾ ਆਪ ਵੱਲੋਂ ਜਿਹੜਾ ਸਾਹਮਣੇ ਆ ਰਿਹਾ ਉਹ Punjab ਹੀ ਹੈ ਕਿ ਜਿੱਥੋਂ Punjab ਮੁੱਢ ਵੱਜਿਆ ਆਪ ਦਾ, ਉਸ ਮੁੱਢ ਨੂੰ ਕਾਇਮ ਰੱਖਿਆ ਜਾ ਸਕੇ।
ਪੰਜਾਬੀਆਂ ਦਾ ਇੱਕ ਸੁਭਾਅ ਵੱਖਰਾ ਹੈਗਾ, ਵੱਖਰੀ ਤਰ੍ਹਾਂ ਸੋਚਦੇ ਨੇ ਦੇਸ਼ ਨਾਲੋਂ। ਉਸ ਤਰ੍ਹਾਂ Sangrur ਦੇ ਹਲਕੇ ਦੇ ਲੋਕ ਵੀ Punjab ਤੋਂ ਵੱਖਰੀ ਤਰ੍ਹਾਂ ਸੋਚਦੇ ਨੇ, ਵੱਖਰੀ ਹੋਈ ਇੱਕ ਨਤੀਜੇ 'ਚ
ਅੱਛਾ, ਦੁਨੀਆ ਚੋਂ ਜਿਹੜੇ Punjab ਵਾਲੇ ਉਹ ਵੱਖਰੇ ਨੇ ਤੇ Sangrur ਵਾਲੇ ਫਿਰ ਉਹਨਾਂ ਨਾਲੋਂ ਵੀ ਵੱਖਰੇ ਨੇ ਜੀ।
ਉਹਨਾਂ ਤੋਂ ਵੀ ਵੱਖਰੀ ਤਰ੍ਹਾਂ ਵਿਲੱਖਣ ਇੱਕ।
ਵੈਰੀ ਗੁੱਡ। Punjab ਜਿਹਨੂੰ ਦੇਸ਼ ਦੀ ਭੁਜਾ ਵੀ ਮੰਨਿਆ ਜਾਂਦਾ ਹੈ, ਤੇ ਗੱਲ ਕਰਦੇ ਹਾਂ ਸਿਆਸੀ ਲਿਹਾਜ਼ ਦੀ, Punjab ਦੇ ਵਿੱਚੋਂ ਹੀ ਆਮ ਆਦਮੀ ਪਾਰਟੀ ਜਿਹਨੂੰ ਸ਼ਾਰਟ ਦੇ ਵਿੱਚ ਆਪ ਕਿਹਾ ਜਾਂਦਾ, ਉਹਦਾ ਅਸਲ ਮੁੱਢ ਵੱਜਿਆ। ਭਾਵੇਂ ਕਿ ਇਸ ਪਾਰਟੀ ਦੀ ਜਿਹੜੀ ਪੈਦਾਇਸ਼ ਉਹ ਰਾਜਧਾਨੀ ਦਿੱਲੀ ਵਿਖੇ ਹੋਈ ਤੇ ਜਿਹੜਾ ਨੈਸ਼ਨਲ ਦਰਜੇ ਦਾ ਖਿਤਾਬ ਰੁਤਬਾ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪਿਤਰੀ ਰਾਜ ਗੁਜਰਾਤ ਦੇ ਵਿੱਚੋਂ ਇਸ ਪਾਰਟੀ ਨੂੰ ਹਾਸਲ ਹੋਇਆ। ਤੇ ਹੁਣ ਲੰਘੀਆਂ ਜਿਹੜੀਆਂ ਪੰਜ ਰਾਜਾਂ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਇਸ ਨੈਸ਼ਨਲ ਦਰਜੇ ਦੀ ਪਾਰਟੀ ਦੇ ਵਧੇਰੇ ਕਹਿ ਲਈਏ ਕਿ ਸਾਰੇ ਹੀ ਉਮੀਦਵਾਰ ਜਿੰਨੇ ਖੜੇ ਕੀਤੇ ਸੀ ਵੱਖ-ਵੱਖ ਰਾਜਾਂ ਦੇ ਵਿੱਚ, ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਕਹਿਣ ਦਾ ਭਾਵ ਕਿ ਬੁਰੀ ਤਰ੍ਹਾਂ ਉਹ ਮਾਤ ਖਾ ਗਏ। ਪਾਰਟੀ ਬੜੇ ਵੱਡੇ ਹੌਸਲੇ ਦੇ ਵਿੱਚ ਸੀ। ਇਸ ਤੋਂ ਪਹਿਲਾਂ ਪਾਰਟੀ ਨੇ ਗੋਆ ਦੇ ਵਿੱਚ ਵੀ ਆਪਣੀਆਂ ਕੁਝ ਜਿੱਤਾਂ ਦਰਜ ਕੀਤੀਆਂ ਤੇ ਕਈ ਹੋਰ ਰਾਜਾਂ ਦੇ ਵਿੱਚ ਵੀ ਅਜਮਾਇਸ਼ ਕੀਤੀ। ਭਾਵੇਂ ਕਿ ਜਿਨ੍ਹਾਂ ਦੇ ਵਿੱਚ ਪਹਾੜੀ ਰਾਜ ਕਹਿ ਲਈਏ ਕਿ ਹਿਮਾਚਲ ਪ੍ਰਦੇਸ਼, ਉਹਦੇ ਵਿੱਚ ਵੀ ਉਸ ਪੱਧਰ ਦੀ ਜਿਹੜਾ ਹੰਗਾਰਾ ਨਾ ਮਿਲਿਆ ਜਿਹੜਾ ਅਸਲ ਮੁੱਢ Punjab ਦੇ ਵਿੱਚ ਮਿਲਿਆ। ਕਹਿਣ ਦਾ ਭਾਵ ਕਿ ਵੀਹ ਸੌ ਚੌਦਾਂ ਦੀਆਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਪਹਿਲੀ ਵਾਰ ਭਾਵੇਂ ਦੇਸ਼ ਭਰ ਦੇ ਵਿੱਚ ਹੰਗਾਰਾ ਨਾ ਮਿਲਿਆ, ਪਰੰਤੂ ਪੰਜਾਬੀਆਂ ਨੇ ਚਾਰ ਸੀਟਾਂ ਆਮ ਆਦਮੀ ਪਾਰਟੀ ਦੀ ਝੋਲੀ ਪਾਈਆਂ। ਹੁਣ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦਾ ਕਮਾਲ ਤੇ ਅੱਗੇ ਖੜਾ ਵੱਡਾ ਇਮਤਿਹਾਨ। ਇਸ ਮਾਮਲੇ ਸੰਬੰਧੀ ਚਰਚਾ ਵਾਸਤੇ ਸਾਡੇ ਨਾਲ ਜੁੜੇ ਨੇ ਉੱਘੇ ਲੇਖਕ ਤੇ ਸਿਆਸੀ ਮਾਹਰ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਡਾਕਟਰ ਸਾਹਿਬ ਤੁਹਾਡਾ welcome, ਸਵਾਗਤ।
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਗੱਲ ਕਰ ਰਹੇ ਹਾਂ ਕਿ ਕਿਉਂਕਿ ਸੂਬੇ ਦੀ Punjab ਦੀ ਇਸ ਵੇਲੇ ਸੱਤਾ ਧਿਰ ਆਪ ਹੈ, ਆਪ ਦੀ ਚਰਚਾ ਅੱਜ ਆਪਾਂ ਸ਼ੁਰੂ ਕੀਤੀ ਹੈ ਕਿਉਂਕਿ ਰੋਜ਼ ਵੱਖ-ਵੱਖ ਸਿਆਸੀ ਪਾਰਟੀਆਂ ਦੇ ਅਸੀਂ ਆਪਾਂ ਜਿਹੜੀ ਆ ਵਿਸ਼ਲੇਸ਼ਣ ਨੂੰ ਲੈਂਦੇ ਆ। ਕਹਿਣ ਦਾ ਭਾਵ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਅਸਲ ਸਿਆਸੀ ਲਿਹਾਜ਼ ਦਾ ਮੁੱਢ ਉਹ Punjab ਦੇ ਵਿੱਚੋਂ ਵੱਜਿਆ, ਪੰਜਾਬੀਆਂ ਨੇ ਬੰਨਿਆ ਉਹ, ਤੇ ਹੁਣ ਆਪ ਲਈ ਜਿਹੜਾ ਅਗਲਾ ਇਮਤਿਹਾਨ ਹੈ ਉਹ ਵੀ Punjab ਹੀ ਹੈ, ਕਿਉਂਕਿ ਜਿਹੜੀ ਗੱਲ ਫਿਰ Punjab ਦੇ ਆਣ ਖੜੀ ਹੈ ਆਮ ਆਦਮੀ ਪਾਰਟੀ ਦੀ, ਕਿਉਂਕਿ ਪੰਜ ਰਾਜਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਹੰਗਾਰਾ ਜ਼ੀਰੋ ਪੱਧਰ ਉੱਤੇ ਮਿਲਿਆ। ਕਹਿਣ ਦਾ ਭਾਵ ਕਿ ਸਾਰੇ ਇਹਨਾਂ ਦੇ ਕੈਂਡੀਡੇਟਾਂ ਦੀਆਂ ਜ਼ਮਾਨਤਾਂ ਵੱਖ-ਵੱਖ ਰਾਜਾਂ ਦੇ ਵਿੱਚ ਉਹ ਜ਼ਬਤ ਹੋਈਆਂ। ਤੇ ਹੁਣ ਅਗਲੀ ਜਿਹੜੀ ਹੈ ਡੋਰ ਅਗਲੀਆਂ ਲੋਕ ਸਭਾ, ਕਿਉਂਕਿ ਹੁਣ ਅਗਲਾ ਪਿੜ ਲੋਕ ਸਭਾ ਦੀ ਵੱਜ ਰਿਹਾ ਹੈ ਤੇ ਆਮ ਆਦਮੀ ਪਾਰਟੀ ਨੂੰ ਵੱਡਾ ਫਿਕਰ ਹੈ ਕਿ ਜਿਹੜਾ ਜਿੱਥੋਂ ਮੁੱਢ ਵੱਜਿਆ, ਜਿੱਥੇ ਵੱਡਾ ਤਾਜ ਮਿਲਿਆ, ਪਹਿਲਾ ਰਾਜ ਸੀ ਸਾਬਤ ਸਬੂਤਾ, ਜਿੱਥੋਂ ਆਮ ਆਦਮੀ ਪਾਰਟੀ ਨੂੰ ਜਿਹੜੀ ਵੀਹ ਸੌ ਇੱਕੀ ਬਾਈ ਦੀਆਂ ਚੋਣਾਂ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਵੀ ਫਤਿਹ ਦਰਜ ਹੋਈ ਤੇ ਲੋਕ ਸਭਾ ਦੇ ਵਿੱਚੋਂ ਕਿਤੇ ਜਿਹੜਾ ਇਹ ਇਮਤਿਹਾਨ ਉਹ ਕਿਸ ਤਰ੍ਹਾਂ ਦਾ ਰਹਿਣ ਵਾਲਾ ਹੈ, ਅਜਿਹੇ ਫਿਕਰ ਦੇ ਵਿੱਚ ਇੰਨੀ ਦਿਨੀ ਆਮ ਆਦਮੀ ਪਾਰਟੀ। ਡਾਕਟਰ ਸਾਹਿਬ, ਤੁਸੀਂ ਇਹ ਸਾਰੇ ਮਾਮਲੇ ਨੂੰ ਦੇਖਿਓ ਕਿ ਕਿਹੜੇ ਫਿਕਰਾਂ ਦੇ ਵਿੱਚ ਹੈ ਆਮ ਆਦਮੀ ਪਾਰਟੀ ਤੇ ਜਿਹੜਾ ਅਸਲ ਜਿਹੜਾ ਤਾਜ, ਅਸਲ ਮੁੱਢ Punjab ਨੇ ਬੰਨਿਆ ਸੀ ਆਪ ਦਾ, ਤੇ ਹੁਣ ਫਿਰ ਗੱਲ ਜਿਹੜੀ ਆਪ ਦੀ ਉਹ Punjab ਤੇ ਹੀ ਆਣ ਖੜੀ ਹੈ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, Punjab ਇੱਕ ਅਜਿਹਾ ਸੂਬਾ ਹੈ ਜਿੱਥੋਂ ਕਿ ਬੜੀ ਵੱਖਰੀ ਤਰ੍ਹਾਂ ਦੀ ਦੇਸ਼ ਦੀ ਰਾਜਨੀਤੀ ਨੂੰ ਇੱਕ ਵੱਡਾ ਮੋੜਾ ਮਿਲਦਾ ਹੈ। ਤਰ੍ਹਾਂ ਕਿ ਤੁਸੀਂ ਦੱਸਿਆ ਗਿਆ ਕਿ ਜਦੋਂ ਆਪ ਦੀ ਸ਼ੁਰੂਆਤ ਹੋਈ ਹੈ ਤੇ ਪਾਰਲੀਮੈਂਟ ਦੇ ਵਿੱਚ ਖਾਤਾ ਖੋਲ੍ਹਣ ਦੇ ਵਿੱਚ ਵੀ Punjab ਦਾ ਆਮ ਆਦਮੀ ਪਾਰਟੀ ਦਾ Punjab ਦੇ ਵਿੱਚੋਂ ਹੀ ਮੁੱਢ ਵੱਜਿਆ ਸੀ ਤੇ ਚਾਰ ਸੀਟਾਂ ਦੇ ਉੱਪਰ ਉਹ ਕਾਮਯਾਬ ਹੋਏ ਸਨ।
ਹੂੰ
ਉਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੀ ਇਲੈਕਸ਼ਨ ਦੇ ਵਿੱਚ ਫੇਰ Punjab ਦੇ ਵਿੱਚੋਂ ਇੱਕ ਸੀਟ ਦੇ ਉੱਪਰ ਜਿੱਤੇ ਸਨ, ਜਿੱਥੋਂ ਕਿ ਆਪਣੇ ਮੌਜੂਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੋ ਹਜ਼ਾਰ ਉੱਨੀ ਦੇ ਵਿੱਚ Sangrur ਇਲੈਕਸ਼ਨ Sangrur ਪਾਰਲੀਮੈਂਟ ਹਲਕੇ ਤੋਂ ਜਿੱਤੇ ਸਨ। ਤੇ ਹੁਣ ਵੀ
ਵੀਹ ਸੌ ਚੌਦਾਂ ਦੇ ਵਿੱਚ ਵੀ Sangrur ਚੋਂ ਹੀ ਉਹ ਜਿੱਤੇ ਸਨ ਵੱਡੇ ਵੱਡੇ ਮਾਰਜਨ ਦੇ ਨਾਲ। ਜੀ ਹੂੰ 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 ਹੂੰ
ਬਿਲਕੁਲ ਜੀ, ਉਹਨਾਂ ਨੇ ਵੱਡੇ ਲੀਡਰਾਂ ਨੂੰ ਇੱਥੋਂ ਚਿੱਤ ਕੀਤਾ ਸੀਗਾ। ਤੇ ਹੁਣ ਵੀ ਜੇ ਪਾਰਲੀਮੈਂਟ ਦੇ ਵਿੱਚ, ਲੋਕ ਸਭਾ ਦੇ ਵਿੱਚ Punjab ਦੇ ਵਿੱਚੋਂ ਹੀ ਮੈਂਬਰ ਪਾਰਲੀਮੈਂਟ ਜਲੰਧਰ ਦੇ ਵਿੱਚੋਂ ਆਮ ਆਦਮੀ ਪਾਰਟੀ ਦਾ ਹੈ। ਇਸ ਤਰ੍ਹਾਂ ਦਾ ਜਿਹੜਾ ਸਿਨੇਰੀਓ ਬਣਦਾ ਹੈ Punjab ਦੇ ਵਿੱਚ,
ਹੂੰ ਤੁਹਾਡੇ ਕਹਿਣ ਦਾ ਭਾਵ ਕਿ ਆਮ ਆਦਮੀ ਪਾਰਟੀ ਦਾ ਜਿਹੜਾ Punjab ਦੇ ਵਿੱਚ ਅਸਲ ਮੁੱਢ ਵੱਜਿਆ, ਲੋਕ ਸਭਾ ਚੋਣਾਂ ਦੇ ਵਿੱਚ ਚਾਰ ਸੀਟਾਂ ਮਿਲੀਆਂ, ਜਿਨ੍ਹਾਂ ਦੇ ਵਿੱਚ Bhagwant Mann ਵੀ ਇੱਕ ਸਨ ਜਿਨ੍ਹਾਂ ਨੂੰ Sangrur ਦੇ ਵਿੱਚੋਂ ਫਤਿਹ ਮਿਲੀ, ਤੇ ਉਸ ਤੋਂ ਬਾਅਦ ਵੀਹ ਸੌ ਜਿਹੜੀ ਆ ਉੱਨੀ ਦੀ ਚੋਣ ਦੇ ਵਿੱਚ ਇੱਕ ਸੀਟ ਹਾਸਲ ਹੋਈ ਜਿੱਥੋਂ Bhagwant Mann ਜਿੱਤੇ, ਤੇ ਉਸ ਤੋਂ ਬਾਅਦ ਹਾਲਾਤ ਕਰਵਟ ਲੈਂਦੇ ਆ, Punjab ਦੀ ਸਰਕਾਰ ਆਪ ਦੀ ਬਣਦੀ ਹੈ, ਮੁੱਖ ਮੰਤਰੀ ਬਣਦੇ ਆ Bhagwant Mann, ਤੇ ਉਹਨਾਂ ਨੂੰ ਜਿਹੜੀ Sangrur ਦੀ ਸੀਟ ਛੱਡਣੀ ਪੈਂਦੀ ਹੈ। ਉੱਥੇ ਜਿਮਨੀ ਚੋਣ ਹੁੰਦੀ ਹੈ ਜਿਸ ਨੂੰ Akali Dal ਜਿੱਤ ਲੈਂਦਾ ਹੈ। ਉਸ ਤੋਂ ਬਾਅਦ ਜਿਹੜੀ ਹੈ ਅਗਲੀ ਜਿਮਨੀ ਚੋਣ ਆਉਂਦੀ ਹੈ ਜਲੰਧਰ ਦੀ, ਤਾਂ ਉੱਥੋਂ ਫਿਰ ਆਮ ਆਦਮੀ ਪਾਰਟੀ ਆਪਣਾ ਖਾਤਾ ਖੋਲ੍ਹ ਲੈਂਦੀ। ਕਹਿਣ ਦਾ ਭਾਵ ਕਿ ਜਿਹੜਾ ਆਪ ਦਾ ਜਿਹੜਾ ਐਮਪੀ ਉਸ ਵੇਲੇ ਭਾਵੇਂ ਇੱਕ ਹੈ, ਉਹ Punjab ਦੇ ਵਿੱਚੋਂ ਹੈ। ਜੀ।
ਇਹੋ ਜਿਹਦੇ ਪਿਛੋਕੜ ਤੇ Punjab ਦੇ ਜਿਹੜੀ ਹੈਗੀ ਹੈ ਲੋਕਾਂ ਦੀ ਮਾਨਸਿਕਤਾ, ਇਹ ਇਹ ਦੇਖਿਆ ਜਾਵੇ ਤਾਂ ਬੜੀ ਵੱਖਰੀ ਵਿਲੱਖਣ ਕਿਸਮ ਦੀ ਮਾਨਸਿਕਤਾ ਹੈ। ਜਿਵੇਂ ਕਿ ਉੱਨੀ ਸੌ ਉਣਾਨਵੇਂ ਦੇ ਵਿੱਚ ਵੀ Punjab ਦੇ ਵਿੱਚੋਂ ਜਿਹੜਾ ਗਰਮ ਦਲੀਆਂ ਨੂੰ ਜਿਤਾ ਦਿੱਤਾ ਸੀ ਤੇ ਜੇਲ੍ਹਾਂ ਦੇ ਵਿੱਚ ਬੰਦ ਅਕਾਲੀ ਲੀਡਰਾਂ ਨੂੰ, ਜਿਸ ਤਰ੍ਹਾਂ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਸਤਿੰਦਰਪਾਲ ਸਿੰਘ ਨੂੰ ਜੇਲ੍ਹਾਂ ਚੋਂ ਬਾਹਰ ਆਉਣ ਦਾ ਮੌਕਾ ਵੀ Punjabi ਲੋਕਾਂ ਨੇ ਹੀ ਦਿੱਤਾ ਸੀ ਤੇ ਉਹਨਾਂ ਨੂੰ ਐਮਪੀ ਬਣਾਇਆ ਸੀਗਾ।
ਹੂੰ
ਇਸ ਤਰ੍ਹਾਂ ਦੀਆਂ ਪਰਿਸਥਿਤੀਆਂ ਦੇ ਵਿੱਚੋਂ Punjab ਦੀ ਰਾਜਨੀਤੀ ਨੂੰ ਸਮਝਣ ਦੀ ਜ਼ਰੂਰਤ ਹੈ ਕਿ Punjab ਦੇ ਲੋਕਾਂ ਦੀ ਮਾਨਸਿਕਤਾ ਕਿਸ ਤਰ੍ਹਾਂ ਦੀ ਤੇ ਵੱਖਰੇ ਤੌਰ ਤੇ ਚੱਲਦੀ ਹੈ। ਦੇਸ਼ ਦੀ ਰਾਜਨੀਤੀ ਦੇ ਨਾਲੋਂ Punjab ਦੀ ਰਾਜਨੀਤੀ ਇੱਕ ਵੱਖਰੀ ਲੀਡ ਤੇ ਚੱਲ ਰਹੀ ਹੈ।
ਕਹਿਣ ਦਾ ਭਾਵ ਕਿ Punjabi ਜਿੱਥੇ ਯੋਧੇ ਮੰਨੇ ਜਾਂਦੇ ਨੇ, ਸੂਰਬੀਰ ਮੰਨੇ ਜਾਂਦੇ ਨੇ, ਅੰਦੋਲਨਾਂ ਦੇ ਵਿੱਚ ਵੱਖ-ਵੱਖ ਚਾਹੇ ਫਿਜ਼ੀਕਲ ਪੁਰਾਣੇ ਸਮੇਂ ਰਹੇ ਨੇ, ਕਿਉਂਕਿ ਯੁੱਧਾਂ ਦੇ ਵਿੱਚੋਂ ਪੰਜਾਬੀਆਂ ਦਾ ਖਾਸਾ ਜਿਹੜਾ ਬਾਹਰ ਆਉਂਦਾ ਜਿਹੜਾ ਝਲਕਾਰਾ, ਤੇ ਕਹਿਣ ਦਾ ਭਾਵ ਕਿ ਸਿਆਸਤ ਦੇ ਵਿੱਚ ਵੀ ਜਦੋਂ ਕੋਈ ਗੱਲ ਇਦਾਂ ਦੀ ਆਉਂਦੀ ਹੈ ਤਾਂ Punjabi ਫਿਰ VOTING ਰਾਜਨੀਤੀ ਦੇ ਵਿੱਚ ਵੀ ਇਨਕਲਾਬੀ ਬਣ ਬਣ ਕੇ ਸਾਬਤ ਹੁੰਦੇ ਆ। ਜੀ
ਤੇ ਇਹੋ ਕਾਰਨ ਹੈ ਕਿ ਪਿਛਲੇ ਸਾਲਾਂ ਦੇ ਵਿੱਚ ਦੋ ਹਜ਼ਾਰ ਬਾਈ ਦੀ ਅਸੈਂਬਲੀ ਇਲੈਕਸ਼ਨ ਦੇ ਵਿੱਚ ਬਾਨਵੇਂ ਸੀਟਾਂ ਦੇ ਕੇ ਆਮ ਆਦਮੀ ਪਾਰਟੀ ਨੂੰ Punjab ਦੇ ਤਖਤ ਤੇ ਉੱਪਰ ਬਿਠਾਇਆ ਗਿਆ।
ਹਾਂ, ਰਿਕਾਰਡ ਤੋੜਤਾ। Punjab ਦੇ ਵਿੱਚ ਹੁਣ ਤੱਕ ਇੰਨੀਆਂ ਸੀਟਾਂ ਕੋਈ ਧਿਰ ਨਹੀਂ ਲੈ ਸਕੀ, ਚਾਹੇ ਕਈ ਧਿਰਾਂ ਨੇ Punjab ਦੇ ਹੱਕਾਂ ਤੇ ਹਿੱਤਾਂ ਲਈ ਵੱਡੇ ਵੱਡੇ ਮੋਰਚੇ ਵੀ ਲਾਏ, Punjab ਦੀ ਗੱਲ ਵੀ ਕੀਤੀ। ਇਸ ਤੋਂ ਪਹਿਲਾਂ Congress ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਵੱਡਾ ਰੋਲ ਨਿਭਾਇਆ, ਪਰੰਤੂ ਇੰਨੀਆਂ ਸੀਟਾਂ ਕਿਸੇ ਧਿਰ ਨੂੰ ਨਹੀਂ ਮਿਲੀਆਂ। ਇੱਥੇ ਜਿਹੜੀਆਂ ਖੱਬੇ ਪੱਖੀ ਧਿਰਾਂ ਨੇ ਵੀ ਜਿਹੜੇ ਵੱਡੇ ਜਹਾਜ਼ ਛੇੜੇ, ਕਹਿਣ ਦਾ ਭਾਵ ਕਿ ਉਹ ਧਿਰਾਂ ਵੀ ਫਲਾਪ ਰਹੀਆਂ ਤੇ ਜਿਹੜਾ ਬਾਨਵੇਂ ਸੀਟਾਂ ਦਾ ਅੰਕੜਾ ਉਹ ਪਹਿਲੀ ਵਾਰ ਪੰਜਾਬੀਆਂ ਨੇ ਆਪ ਦੀ ਝੋਲੀ ਪਾਇਆ। ਸਦਕੇ ਜਾਈਏ Punjabi ਤੇ ਆਪ ਵਾਲੇ। ਜੀ
ਇਸੇ ਕਾਰਨ ਪੰਜਾਬੀਆਂ ਦੀ ਜਿਹੜੀ ਮਾਨਸਿਕਤਾ, Punjabi ਜਿਹੜੀ ਮਾਸਸ ਦੀ ਮਾਨਸਿਕਤਾ ਨੂੰ ਸਮਝਣ ਦੀ ਜ਼ਰੂਰਤ ਹੈ ਵੀ ਉਹ ਕਿਸ ਤਰ੍ਹਾਂ ਦਾ ਸੋਚਦੇ ਨੇ, ਵੱਖਰੇ ਤੌਰ ਤੇ ਸੋਚਦੇ ਨੇ। ਹੁਣ ਫੇਰ ਕਿਉਂਕਿ Punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਆਪ ਦੇ ਸੁਪਰੀਮੋ ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਜੀ ਦਾ ਲਗਾਤਾਰ ਦੌਰਾ, Punjab ਨੂੰ ਉਹਨਾਂ ਨੇ ਆਪਣਾ ਇੱਕ ਕੇਂਦਰ ਬਿੰਦੂ ਬਣਾਇਆ ਹੋਇਆ ਆਪਣੀ ਰਾਜਨੀਤੀ ਦਾ। ਹੁਣ ਇਸ ਤਰ੍ਹਾਂ ਦਾ ਉਹਨਾਂ ਨੂੰ ਲੱਗਦਾ ਕਿ Punjab ਦੇ ਵਿੱਚੋਂ ਕਿਤੇ ਆਮ ਆਦਮੀ ਪਾਰਟੀ ਨੂੰ ਕਿਸੇ ਤਰ੍ਹਾਂ ਦਾ ਹੋਰ ਜੋਖਮ ਨਾ ਉਠਾਉਣਾ ਪਵੇ, ਕਿਉਂਕਿ ਆਮ ਆਦਮੀ ਪਾਰਟੀ ਪਿਛਲੇ ਸਮੇਂ ਦੇ ਦੌਰਾਨ ਜਿਹੜੀਆਂ ਪੰਜ ਰਾਜਾਂ ਦੀਆਂ ਚੋਣਾਂ ਹੋਈਆਂ ਨੇ, ਤਿੰਨ ਰਾਜਾਂ ਦੇ ਵਿੱਚ ਉਹਨਾਂ ਦੀਆਂ ਬਹੁਤ ਮਾੜੀ ਪਰਫਾਰਮੈਂਸ ਰਹੀ ਹੈ, ਜ਼ਮਾਨਤਾਂ ਹੀ ਜ਼ਬਤ ਨਹੀਂ ਹੋਈਆਂ, ਸਗੋਂ ਉਹ ਨੋਟਾ ਤੋਂ ਵੀ ਥੱਲੇ ਗਏ ਨੇ। ਇਹਦੇ ਨਾਲ ਆਮ ਲੋਕਾਂ ਦੀ ਮਾਨਸਿਕਤਾ ਦੇ ਵਿੱਚ, ਲੋਕਾਂ ਦੇ ਵਿਚਾਰਾਂ ਦੇ ਵਿੱਚ ਫਰਕ ਆਉਣਾ ਲਾਜ਼ਮੀ ਹੈ।
ਹੂੰ
ਇਸ ਡੈਮੇਜ ਨੂੰ ਕੰਟਰੋਲ ਕਰਨ ਦੇ ਲਈ ਆਮ ਆਦਮੀ ਪਾਰਟੀ ਨੇ ਪੂਰੀ ਤਨਦੇਹੀ ਦੇ ਨਾਲ, ਪੂਰੀ ਸੋਚ ਵਿਚਾਰ ਤੋਂ ਬਾਅਦ Punjab ਨੂੰ ਉੱਪਰ ਕੇਂਦਰਿਤ ਕੀਤਾ ਗਿਆ ਹੈਗਾ ਤੇ ਲਗਾਤਾਰ ਉਹ
ਤੁਹਾਡੇ ਕਹਿਣ ਦਾ ਤੁਹਾਡੇ ਕਹਿਣ ਦਾ ਭਾਵ ਡਾਕਟਰ ਸਾਹਿਬ, ਆਪ ਇਸ ਵੇਲੇ ਵੱਡੇ ਫਿਕਰ ਦੇ ਵਿੱਚ ਹੈ ਸਿਆਸੀ ਧਿਰ, ਤੇ ਜਿਹੜੇ ਆਪ ਦੇ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ, ਉਹਨਾਂ ਦੀ ਵੀ ਫਿਕਰਮੰਦੀ ਵਧੀ ਹੋਈ ਹੈ। ਲਿਹਾਜ਼ਾ ਉਹ Punjab ਨੂੰ ਬਚਾਉਣ ਲਈ ਕਿ ਜਿਹੜਾ ਆਖਰੀ ਰਾਜ Punjab ਜਿੱਥੋਂ ਮੁੱਢ ਵੱਜਿਆ ਉਹ ਨਾ ਖੁੱਸ ਜਾਏ ਲੋਕ ਸਭਾ ਚੋਣਾਂ ਦੇ ਵਿੱਚ, ਤਾਂ ਉਹ ਵਧੇਰੇ ਫੋਕਸ Punjab ਦੇ ਵਿੱਚ ਕਰ ਰਹੇ ਨੇ। ਤਾਂ ਹੀ ਤੁਸੀਂ ਜਿਵੇਂ ਦੱਸ ਰਹੇ ਹੋ ਕਿ ਵਧੇਰੇ ਫੰਕਸ਼ਨ ਜਿਹੜੇ ਵੱਡੇ ਸਰਕਾਰੀ ਪੱਧਰ ਨੇ ਉਹਨਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਜਿਹੜੀ ਸ਼ਮੂਲੀਅਤ ਉਹ ਵੱਡੇ ਪੱਧਰ ਉੱਤੇ ਵੇਖਣ ਨੂੰ ਮਿਲ ਰਹੀ ਹੈ। ਉਹਨਾਂ ਦੇ ਵਧੇਰੇ ਦੌਰੇ Punjab ਵੱਲ ਲਈ ਆਕਰਸ਼ਿਤ ਹੋ ਰਹੇ ਨੇ। ਜੀ ਡਾਕਟਰ ਸਾਹਿਬ, ਜਾਰੀ ਰੱਖਿਓ।
Punjab ਦੇ ਵਿੱਚ ਜਿੰਨਾ ਵੀ ਕੋਈ ਵੱਡਾ ਪ੍ਰੋਜੈਕਟ ਹੈ ਜਾਂ ਕੋਈ ਵੱਡੀ ਸਕੀਮ ਲਾਂਚ ਕਰਨੀ ਹੈ, ਉੱਥੇ ਲਗਾਤਾਰ ਆਪ ਦੇ ਸੁਪਰੀਮੋ Punjab ਦੇ ਮੁੱਖ ਮੰਤਰੀ ਦੇ ਨਾਲ ਹੁੰਦੇ ਨੇ ਤੇ ਉਹ ਵੱਡੇ ਪੱਧਰ ਦੇ ਉੱਪਰ ਉਹਦਾ ਪ੍ਰਚਾਰ ਪ੍ਰਸਾਰ ਵੀ ਕੀਤਾ ਜਾਂਦਾ ਤੇ ਵੱਡੇ ਐਲਾਨ ਵੀ ਕੀਤੇ ਜਾਂਦੇ, ਚਾਹੇ ਉਹ ਤੀਰਥ ਯਾਤਰਾ ਦਾ ਸਕੀਮ ਹੋਵੇ, ਚਾਹੇ ਕਿਸੇ ਅਦਾਰੇ ਨੂੰ, ਕਿਸੇ ਬੱਸ ਸਟੈਂਡ ਨੂੰ ਦਾ ਉਦਘਾਟਨ ਹੋਵੇ, ਉੱਥੇ ਆਪ ਸੁਪਰੀਮੋ ਦੀ ਹਾਜ਼ਰੀ ਮੌਜੂਦ ਹੁੰਦੀ ਹੈ।
ਹੂੰ ਜੀ
ਤੇ ਹੁਣ ਵੀ
ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਕਿਉਂਕਿ ਪੰਜਾਬੀਆਂ ਨੇ ਇਸ ਤੋਂ ਪਹਿਲਾਂ ਇੱਕ ਚਰਚਾ ਹੈ ਕਿ ਹਵਾ ਦੇ ਗੇੜ ਦੇ ਵਿੱਚ ਆਪ ਨੂੰ ਜਿੱਤ ਦਰਜ ਹੁੰਦੀ ਰਹੀ ਹੈ, ਤਾਂ ਹੁਣ ਜਿਹੜੀਆਂ ਪੰਜਾਬੀਆਂ ਨੇ ਵੋਟ ਪਾਉਣੀ ਹੈ ਕੰਮ ਦੇ ਲਿਹਾਜ਼ ਉੱਤੇ, ਆਪ ਸਰਕਾਰ ਪੰਜਾਬੀਆਂ ਦੇ ਕਿੰਨੇ ਕੁ ਕੰਮ ਕਰਕੇ ਵਿਖਾਏਗੀ ਲੋਕ ਸਭਾ ਚੋਣਾਂ ਤੱਕ, ਇਸ ਤੋਂ ਬਾਅਦ Punjabi ਆਪਣਾ ਫੈਸਲਾ ਦੇਣਗੇ, ਨਤੀਜੇ ਆਉਣਗੇ, ਉਦੋਂ ਪਤਾ ਲੱਗੂਗਾ ਕਿ ਆਪ ਨੇ ਪੰਜਾਬੀਆਂ ਲਈ ਕਿੰਨਾ ਕੋਈ ਦਰਦਮੰਦ ਦਿਖਾਇਆ ਹੈ, ਕਿੰਨੇ ਜਿਹੜੇ ਕਾਰਜ ਉਹ ਰਾਸ ਕੀਤੇ ਨੇ ਤੇ ਆਪ ਕਿੱਥੇ ਖੜੀ ਹੈ ਸਿਆਸੀ ਲਿਹਾਜ਼ ਉੱਤੇ। ਜੀ ਡਾਕਟਰ ਸਾਹਿਬ।
ਤੇ ਆਪ ਦਾ ਜਿਹੜਾ ਕੰਮ ਕਰਨ ਦਾ ਭਿੰਡਰ ਸਾਹਿਬ, ਉਹ ਵੀ ਢੰਗ ਵੀ ਦੂਸਰੀਆਂ ਰਵਾਇਤੀ ਪਾਰਟੀਆਂ ਤੋਂ ਵੱਖਰਾ, ਹਾਲੇ ਵੀ ਵੱਖਰਾ। ਉਹਨਾਂ ਦਾ ਆਪਣਾ ਕਾਡਰ ਜਿਹੜਾ ਜਿਹੜਾ ਪਿੰਡਾਂ ਦਾ ਜਾਂ ਗਲੀ ਮੁਹੱਲਿਆਂ ਦੀ ਜਿਹੜੀ ਰਾਜਨੀਤੀ ਆ, ਉਹਦੇ ਵਿੱਚ ਉਹਨਾਂ ਦਾ ਵੱਖਰੇ ਤਰ੍ਹਾਂ ਦਾ ਇੱਕ ਢੰਗ ਤਰੀਕਾ ਹੈਗਾ, ਜਿਹੜੀ ਦੇ ਉੱਪਰ ਆਪ ਹਾਲੇ ਵੀ ਕਾਰਜਸ਼ੀਲ ਹੈਗੀ।
ਹੂੰ ਹਾਂ
ਉਸ ਸੰਬੰਧ ਦੇ ਵਿੱਚ ਉਹ ਆਪਣੇ ਅਗਲੇ ਜਿਹੜੇ ਕਦਮ ਨੇ ਉਹਨਾਂ ਨੂੰ ਅੱਗੇ ਵਧਾਉਣਾ ਚਾਹ ਰਹੇ ਨੇ, ਕਿਉਂਕਿ ਬੇਸ਼ੱਕ ਆਪ ਸੁਪਰੀਮੋ ਹਰਿਆਣੇ ਦੇ ਵੀ ਨੂੰ ਬਿਲੋਂਗ ਕਰਦੇ ਨੇ, ਪਰੰਤੂ ਉਹਨਾਂ ਦਾ Haryana ਦੇ ਵਿੱਚ ਵੀ ਕੋਈ ਉਸ ਤਰ੍ਹਾਂ ਦਾ ਆਧਾਰ ਨਹੀਂ ਬਣਿਆ। ਹੁਣ ਉਹਨਾਂ ਨੇ ਫੋਕਸ ਸਾਰਾ Punjab ਦੇ ਉੱਪਰ ਕੀਤਾ ਹੋਇਆ, ਲਗਾਤਾਰ Punjab ਦੀ ਹਰੇਕ ਪ੍ਰੋਜੈਕਟ ਨੂੰ, ਹਰੇਕ ਗੱਲਬਾਤ ਨੂੰ ਪੂਰੀ ਉਹਦੇ ਨਾਲ।
ਡਾਕਟਰ ਸਾਹਿਬ ਤੁਸੀਂ ਡਾਕਟਰ ਸਾਹਿਬ ਤੁਸੀਂ ਹਰਿਆਣੇ ਰਾਜ ਦੀ ਗੱਲ ਕੀਤੀ ਹੈ ਤਾਂ ਆਪ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਜਿਹੜਾ ਜੱਦੀ ਰਾਜ ਹੈ ਉਹ Haryana ਹੀ ਹੈ। ਉਹ Haryana ਜਿਹੜਾ ਕਦੇ Punjab ਦਾ ਪਾਰਟ ਹੁੰਦਾ ਸੀ। ਕਹਿਣ ਦਾ ਭਾਵ ਕਿ ਹਰਿਆਣੇ ਦੇ ਵਿੱਚ ਜਿਹੜੀਆਂ ਅਗਲੀਆਂ ਚੋਣਾਂ ਜਿੱਥੇ ਲੋਕ ਸਭਾ ਦੀਆਂ ਤਾਂ ਹੈ ਨਹੀਂ ਹੈ ਨਹੀਂ, ਉਸ ਤੋਂ ਤੁਰੰਤ ਬਾਅਦ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਵੀ ਨੇ। ਤੇ ਪਿਛਲੇ ਸਮੇਂ ਆਪ ਨੇ ਹਰਿਆਣੇ ਲਈ ਸਿਆਸੀ ਪੱਧਰ ਉੱਤੇ ਵੱਡੀ ਮਸ਼ਕ ਵੀ ਕੀਤੀ ਹੈ, ਵੱਡੀਆਂ ਡਿਊਟੀਆਂ ਲਾਈਆਂ ਗਈਆਂ, ਵੱਡੇ ਐਮ ਐਲ ਏ ਤੇ ਜਿਹੜੇ ਐਮ ਪੀ, ਕਹਿਣ ਦਾ ਭਾਵ ਕਿ ਹੋਰ ਮਿਨਿਸਟਰ, ਉਹਨਾਂ ਦੀਆਂ ਡਿਊਟੀਆਂ ਤਾਇਨਾਤ ਕੀਤੀਆਂ ਗਈਆਂ ਕਿ ਹਰਿਆਣੇ ਨੂੰ ਫੋਕਸ ਕੀਤਾ ਜਾਵੇ। ਹਰਿਆਣੇ ਨੂੰ ਵੱਡੇ ਪੱਧਰ ਉੱਤੇ ਫੋਕਸ ਕੀਤਾ ਵੀ ਜਾ ਰਿਹਾ ਹੈ ਦੋਨੇ ਚੋਣਾਂ ਦੇ ਮੱਦੇਨਜ਼ਰ ਕਿ ਹਰਿਆਣੇ ਦੇ ਵਿੱਚ ਜਿਹੜੀਆਂ ਆਮ ਚੋਣਾਂ ਜਿਹੜੀਆਂ ਪੂਰੇ ਦੇਸ਼ ਭਰ ਦੀਆਂ ਨੇ, ਉਹਨਾਂ ਦੇ ਨਾਲ ਹਰਿਆਣੇ ਦੀਆਂ ਵੀ ਨੇ ਲੋਕ ਸਭਾ ਦੀਆਂ, ਤੇ ਤੁਰੰਤ ਬਾਅਦ ਜਿਹੜੀਆਂ ਉੱਥੇ ਵਿਧਾਨ ਸਭਾ ਦੀਆਂ ਵੀ ਨੇ। ਹੁਣ ਜਿਵੇਂ ਕਿ ਤੁਸੀਂ ਦੱਸ ਰਹੇ ਹੋ ਕਿ ਹਰਿਆਣੇ ਦੇ ਵਿੱਚ ਆਪ ਨੂੰ ਵੱਡੀ ਮਸ਼ੱਕਤ ਕਰਨੀ ਪੈ ਸਕਦੀ ਹੈ, ਪਰੰਤੂ ਵਧੇਰੇ ਫੋਕਸ ਜਿਹੜਾ ਆਪ ਵੱਲੋਂ ਜਿਹੜਾ ਸਾਹਮਣੇ ਆ ਰਿਹਾ ਉਹ Punjab ਹੀ ਹੈ ਕਿ ਜਿੱਥੋਂ Punjab ਮੁੱਢ ਵੱਜਿਆ ਆਪ ਦਾ, ਉਸ ਮੁੱਢ ਨੂੰ ਕਾਇਮ ਰੱਖਿਆ ਜਾ ਸਕੇ। ਜੀ, ਕਿਉਂਕਿ ਵੱਡਾ ਪ੍ਰਭਾਵ ਜਾਣਾ ਹੈ ਕਿ ਜਿੱਥੋਂ ਮੁੱਢ ਵੱਜਿਆ ਸੀ ਉੱਥੋਂ ਆਪ ਖਿਸਕ ਰਹੀ ਹੈ, ਉੱਥੋਂ ਸੰਭਾਲਣਾ ਹੈ, ਉਸ ਸਿੰਘਾਸਨ ਨੂੰ ਸੰਭਾਲਣ ਲਈ ਆਪ ਹੁਣ ਵਧੇਰੇ Punjab ਨੂੰ ਹੀ ਕੇਂਦਰਿਤ ਰੱਖ ਰਹੀ ਹੈ। ਬਿਲਕੁਲ ਡਾਕਟਰ ਸਾਹਿਬ, ਤੁਸੀਂ ਇਹੀ ਦੱਸ ਰਹੇ ਸੀ। ਜੀ
ਬਿਲਕੁਲ ਭਿੰਡਰ ਸਾਹਿਬ, ਅਸਲ ਦੇ ਵਿੱਚ Punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇੱਥੇ ਇਹਨਾਂ ਦੀ ਜ਼ਿੰਮੇਵਾਰੀ ਵੀ ਬਣ ਜਾਂਦੀ ਹੈ, ਇਹਨਾਂ ਪਾਸ ਸਾਧਨ ਵੀ ਨੇ, ਪਰ ਇਹਦੇ ਪਾਸ ਸਾਰਾ ਕੁਝ ਕੰਟਰੋਲ ਵੀ ਹੈ ਤੇ ਇੱਥੇ ਲੋਕਾਂ ਤੱਕ ਪਹੁੰਚ ਕਰਨੀ ਵੀ ਸੌਖੀ ਹੈ, ਤੇ ਇਸ ਕਰਕੇ ਇੱਥੇ ਸਰਗਰਮੀਆਂ ਇਹਨਾਂ ਦੀ ਜ਼ਿਆਦਾ ਨੇਗੀਆਂ। ਦੂਸਰੀ ਗੱਲ ਇਹ ਹੈ ਵੀ ਜਿਵੇਂ ਤੁਸੀਂ ਦੱਸਿਆ ਵੀ ਆਪਣੇ ਪੈਰਾਂ ਥੱਲੋਂ ਕਿਤੇ ਇਹਨਾਂ ਦੇ ਵੀ ਸਿਆਸੀ ਜ਼ਮੀਨ ਨਾ ਖਿਸਕ ਜਾਵੇ, ਉਹਨੂੰ ਬਚਾਉਣ ਦੇ ਲਈ ਵੀ ਦੂਹਰੀ ਮੁਸ਼ੱਕਤ ਕਰਨੀ ਪੈ ਰਹੀ ਹੈ। ਬੇਸ਼ੱਕ ਆਪਣੀਆਂ ਜਿਹੜੇ ਕਾਰਜ ਨੇ ਉਹਨਾਂ ਨੂੰ ਗਿਣਾਉਣ ਦੇ ਲਈ ਲੋਕਾਂ ਦੇ ਦੁਆਰ ਤੇ ਜਾਣਾ ਪੈ ਰਿਹਾ ਹੈ, ਤੇ ਨਾਲ ਦੀ ਨਾਲ ਲੋਕਾਂ ਨੂੰ ਵੀ ਆਪਣੇ ਨਾਲ ਲਾਮਬੰਦੀ ਕਰਨ ਦੇ ਲਈ ਇਹਨਾਂ ਵੱਲੋਂ ਇਹ ਕਾਰਜ ਕੀਤੇ ਜਾ ਰਹੇ ਨੇ, ਲਗਾਤਾਰ ਸਰਗਰਮੀਆਂ ਕੀਤੀਆਂ ਜਾ ਰਹੀਆਂ ਨੇ ਤੇ ਆਪ ਦੇ ਕਾਡਰ ਨੂੰ ਆਪਣੇ ਨਾਲ ਜੋੜੀ ਰੱਖਣ ਦੇ ਲਈ ਵੀ ਆਪ ਦੀ ਜਿਹੜੀ ਮਸ਼ੀਨਰੀ ਹੈ ਸਾਰੀ, ਉਹਨੂੰ ਪੂਰੀ ਤਰ੍ਹਾਂ ਐਕਟੀਵੇਟ ਕੀਤਾ ਹੋਇਆ ਤੇ ਲਗਾਤਾਰ Punjab ਦੇ ਵਿੱਚ ਇਹ ਸਰਗਰਮੀਆਂ ਕਰ ਰਹੇ ਨੇ। ਇਸ ਦੇ ਨਾਲ ਹੀ ਕਿਉਂਕਿ ਜਿਹੜੀਆਂ ਵਿਰੋਧੀ ਇਹ ਧਿਰਾਂ ਨੇ ਉਹਨਾਂ ਦੇ ਉੱਪਰ ਵੀ ਇਹਨਾਂ ਦੀ ਪੂਰੀ ਤਿੱਖੀ ਨਜ਼ਰ ਹੈ, ਚਾਹੇ ਉਹ Akali Dal ਹੋਵੇ, ਚਾਹੇ ਉਹ Congress ਪਾਰਟੀ ਹੋਵੇ ਜਾਂ ਹੋਰ ਪਾਰਟੀਆਂ ਨੇ ਜੋ ਵੀ ਹੈ, ਉਹਨਾਂ ਦੀਆਂ ਸਰਗਰਮੀਆਂ ਨੂੰ ਵੀ ਆਮ ਆਦਮੀ ਪਾਰਟੀ ਪੂਰੀ ਮੈਨਿਊਟਲੀ ਵੇਖ ਕੇ ਆਪਣੀਆਂ ਕਾਰਜ ਕਰ ਰਿਹਾ ਤੇ ਅਗਲੀ ਰਣਨੀਤੀ ਬਣਾ ਰਿਹਾ ਹੈ। ਇਸ ਤਰ੍ਹਾਂ
ਬਿਲਕੁਲ ਡਾਕਟਰ ਸਾਹਿਬ, ਤੁਸੀਂ ਵਿਰੋਧੀ ਧਿਰਾਂ ਉੱਤੇ ਆਪ ਦੀ ਨਜ਼ਰ ਦੱਸ ਰਹੇ ਹੋ ਤੇ ਵਿਰੋਧੀ ਧਿਰਾਂ ਵੀ ਹੁਣ ਜਿਹੜੀ ਸੱਤਾ ਧਿਰ ਆਪ ਉੱਤੇ ਅਜਿਹੀ ਤਰ੍ਹਾਂ ਦੇ ਦੋਸ਼ ਘੜ ਰਹੀਆਂ ਨੇ, ਮੜ੍ਹ ਰਹੀਆਂ ਨੇ, ਜਿਹੜੇ ਕਿ ਪੁਰਾਣੀਆਂ ਰਵਾਇਤੀ ਜਿਹੜੀਆਂ ਵਿਰੋਧੀ ਧਿਰਾਂ ਨੇ ਉਹਨਾਂ ਉੱਤੇ ਪਿਛਲੇ ਸਮੇਂ ਆਪ ਵੱਲੋਂ ਲਗਾਏ ਜਾਂਦੇ ਰਹੇ ਸਨ, ਆਰਥਿਕ ਲਿਹਾਜ਼ ਦੇ, ਧਾਰਮਿਕ ਲਿਹਾਜ਼ ਦੇ, ਸਮਾਜਿਕ ਲਿਹਾਜ਼ ਦੇ ਤੇ ਕਈ ਤਰ੍ਹਾਂ ਦੇ ਹੋਰ। ਉਹ ਦੋਸ਼ਾਂ ਦੇ ਵਿੱਚ ਹੁਣ ਆਪ ਵੀ ਬਰਾਬਰ ਖੜੀ ਹੋਈ ਹੈ, ਜਿਵੇਂ ਕਿ ਦੂਜੀਆਂ ਜਿਹੜੀਆਂ Punjab ਦੀਆਂ ਹੋਰ ਜਿਹੜੀਆਂ ਨੈਸ਼ਨਲ ਜਾਂ ਖੇਤਰੀ ਪਾਰਟੀਆਂ ਨੇ। ਕਹਿਣ ਦਾ ਭਾਵ ਕਿ ਹੁਣ ਵਾਲਾ ਜਿਹੜਾ ਅਗਲਾ ਰਾਣੇ ਵੀਹ ਸੌ ਜਿਹੜਾ ਚੌਵੀ ਦਾ ਹੈ ਲੋਕ ਸਭਾ ਦਾ, ਉਹ ਸਾਰੀਆਂ ਸਿਆਸੀ ਧਿਰਾਂ ਚਾਹੇ ਸੱਤਾ ਧਿਰ ਚਾਹੇ ਜਿਹੜੀ ਸੱਤਾ ਹੰਢਾ ਚੁੱਕੀਆਂ ਨੇ ਪਾਰਟੀਆਂ, ਉਹਨਾਂ ਲਈ ਹੁਣ ਬਰਾਬਰ ਹੈ, ਬਰਾਬਰ ਇਮਤਿਹਾਨ ਹੈ। ਪਰੰਤੂ ਵੱਡਾ ਇਮਤਿਹਾਨ ਆਪ ਲਈ ਹੈ, ਕਿਉਂਕਿ Punjab ਵਿੱਚੋਂ ਆਪ ਦਾ ਮੁੱਢ ਵੱਝਿਆ ਸੀ, ਅਸਲ ਮੁੱਢ, ਭਾਵੇਂ ਕਿ ਜਿਹੜੀ ਪੈਦਾਇਸ਼ ਉਹ ਰਾਜਧਾਨੀ ਦਿੱਲੀ ਦੇ ਵਿੱਚ ਹੋਈ, ਅਸਲ ਮੁੱਢ ਦੀ ਆਪਾਂ ਗੱਲ ਕਰਦੇ ਹਾਂ। ਤੇ ਹੁਣ ਜਿਹੜਾ ਅਗਲਾ ਵਜੂਦ ਬਚਣਾ, ਰਹਿਣਾ, ਕਿਵੇਂ ਰਹਿਣਾ ਹੈ, ਜਿਹੜਾ ਪੁਨਰ ਜਨਮ ਆਪ ਦਾ, ਉਹ ਮੁੜ Punjab ਦੇ ਵਿੱਚ ਹੀ ਹੋਣਾ। Punjab ਦੇ ਵਿੱਚ ਇਸ ਵੇਲੇ ਵੱਡਾ ਧਿਆਨ ਕਰਨਾ ਆਪ ਦੀ ਵੱਡੀ ਮਜਬੂਰੀ ਵੀ ਹੈ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, Punjab ਦੀਆਂ ਜਿਹੜੀਆਂ ਪ੍ਰਸਥਿਤੀਆਂ ਪਿਛਲੇ ਸਮੇਂ ਦੇ ਦੌਰਾਨ ਦੇਖੀਆਂ ਜਾ ਰਹੀਆਂ ਨੇਗੀਆਂ, Punjab ਦੇ ਵਿੱਚ ਜੋ ਵੀ ਕੁਝ ਉੱਭਰਦਾ ਹੈਗਾ ਉਸ ਨੂੰ ਕੰਟਰੋਲ ਕਰਨ ਦੇ ਲਈ ਆਮ ਆਦਮੀ ਪਾਰਟੀ ਆਪਣੀ ਪੂਰੀ ਸਰਗਰਮੀ ਨਾਲ ਹੁੰਦੀ ਹੈ ਅਤੇ ਵਿਰੋਧੀ ਧਿਰ ਦਾ ਜੇ ਕੋਈ ਵੀ ਹੱਥ 'ਚ ਆਉਂਦਾ ਤਾਂ ਉਸ ਨੂੰ ਵੀ ਜਾਣ ਨਹੀਂ ਦੇ ਰਹੇ, ਉਹਦਾ ਮੌਕਾ ਨਹੀਂ ਗਵਾਉਂਦੇ, ਉਹਦੇ ਉੱਪਰ ਲਾਜ਼ਮੀ ਫੋਕਸ ਕਰਕੇ ਉਹ ਪੂਰਾ ਹਮਲਾਵਰ ਰੁਖ ਅਖਤਿਆਰ ਕਰਦੇ ਨੇ।
ਹੂੰ
ਇਹਦੇ ਵਿੱਚ ਚਾਹੇ Congress ਪਾਰਟੀ ਦਾ ਭ੍ਰਿਸ਼ਟਾਚਾਰ ਹੋਵੇ, ਚਾਹੇ ਨਸ਼ਿਆਂ ਦਾ ਹੋਵੇ ਜਾਂ ਕੁਝ ਵੀ ਹੋਵੇ, ਉੱਥੇ ਹਰ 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 ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਵੱਲੋਂ, ਆਪਣੇ ਜਥੇਬੰਦਕ ਤਰੀਕੇ ਦੇ ਨਾਲ ਵੀ ਅਤੇ ਸਰਕਾਰੀ ਪੱਧਰ ਦੇ ਉੱਪਰ ਵੀ ਹੋ ਰਿਹਾ। ਤੇ ਆਮ ਆਦਮੀ ਪਾਰਟੀ ਦੀ ਕਿਉਂਕਿ Punjab ਇੱਕ ਅਜਿਹੀ ਸ਼ਕਤੀ ਬਣਿਆ ਸੀ ਜਿਹਦੇ ਕਾਰਨ Punjab ਦੇ Punjab ਦੀ ਸ਼ਕਤੀ ਦੇ ਕਾਰਨ ਹੀ, Punjab ਦੇ ਮੁੱਖ ਮੰਤਰੀ ਦੇ ਕਾਰਨ ਹੀ ਦੂਸਰੇ ਰਾਜਾਂ ਤੱਕ ਆਮ ਆਦਮੀ ਪਾਰਟੀ ਨੇ ਆਪਣੀਆਂ ਇਲੈਕਸ਼ਨ ਕੈਂਪੇਨ ਜਾਂ ਆਪਦਾ ਪ੍ਰਭਾਵ ਵੀ ਛੱਡਣ ਦੀ ਕੋਸ਼ਿਸ਼ ਕੀਤੀ ਹੈ ਤੇ ਅੱਗੇ ਆਪਣਾ ਪ੍ਰਚਾਰ ਪ੍ਰਸਾਰ ਦੇ ਸਾਧਨ ਵੀ ਵਰਤੇ ਨੇਗੇ ਤੇ ਉੱਥੇ ਤੱਕ ਪਹੁੰਚ ਗਏ ਨੇ। ਇਸ ਲਈ ਇਹਨਾਂ ਨੂੰ ਇਹ ਇਹ ਤਾਂ ਪੂਰੀ ਤਰ੍ਹਾਂ ਇਲਮ ਹੈ ਆਮ ਆਦਮੀ ਪਾਰਟੀ ਨੂੰ ਕਿ Punjab ਨੂੰ ਹਰ ਹਾਲਤ ਦੇ ਵਿੱਚ ਬਰਕਰਾਰ ਰੱਖਣਾ ਹੈ, ਆਪਦੇ ਕੋਲੇ ਕੰਟਰੋਲ 'ਚ ਰੱਖਣਾ ਤੇ Punjab ਤੇ ਉੱਤੋਂ ਹੀ ਸ਼ਕਤੀ ਲੈ ਕੇ ਅੱਗੇ ਵਧਿਆ ਜਾ ਸਕਦਾ। ਉਹ ਕਿਸੇ ਵੀ ਢੰਗ ਦੇ ਨਾਲ ਕੋਈ ਵੀ ਵਿਕਲਪ ਨਹੀਂ ਛੱਡਣਾ ਚਾਹੁੰਦੇ ਕਿ Punjab ਉਹਨਾਂ ਦੇ ਹੱਥੋਂ ਜਾਵੇ ਜਾਂ Punjab ਦੇ ਵਿੱਚ ਉਹਨਾਂ ਦੀ ਪਰਫਾਰਮੈਂਸ ਥੱਲੇ ਜਾਵੇ। ਇਸ ਦੇ ਲਈ ਉਹ ਹਰ ਸੰਭਵ ਕੋਸ਼ਿਸ਼ ਕਰ ਰਹੇ ਨੇਗੇ।
ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਆਪਾਂ ਤੁਸੀਂ ਬਾਕੀ ਰਾਜਾਂ ਦਾ ਜ਼ਿਕਰ ਕਰ ਰਹੇ ਸੀ ਤਾਂ ਕਿਉਂਕਿ ਜਿਹੜਾ ਨੈਸ਼ਨਲ ਦਰਜਾ ਜਦੋਂ ਮਿਲਿਆ, ਆਪ ਦਾ ਇੱਕ ਪ੍ਰਦਰਸ਼ਨ ਰਿਹਾ ਗੁਜਰਾਤ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ, ਕੁਝ ਕੈਂਡੀਡੇਟ ਅੱਧੀ ਦਰਜਨ ਦੇ ਕਰੀਬ ਜਿਹੜੇ ਜਿੱਤੇ, ਉਹਨਾਂ ਦੇ ਵਿੱਚੋਂ ਕੁਝ ਕੈਂਡੀਡੇਟ ਬੈਕ ਜਾ ਰਹੇ ਨੇ, ਆਪ ਨੂੰ ਛੱਡ ਰਹੇ ਨੇ।
ਪਿਛਲੇ ਦਿਨੀ ਇੱਕ ਆਪ ਦੇ ਵਿਧਾਇਕ ਨੇ, ਗੁਜਰਾਤੀ ਨੇ, ਤਾਂ ਆਪਣੀ ਵਿਧਾਇਕਸ਼ਿਪ ਤੋਂ ਹੀ ਅਸਤੀਫਾ ਦੇ ਦਿੱਤਾ। ਕਹਿਣ ਦਾ ਭਾਵ ਕਈ ਤਰ੍ਹਾਂ ਦੇ ਆਪ ਨੂੰ ਹੁਣ ਚੈਲੰਜਸ ਵੀ ਨੇ, ਚੁਣੌਤੀਆਂ ਵੀ ਨੇ, ਸੈੱਟ ਬੈਕ ਵੀ ਹੈ। ਜੀ ਡਾਕਟਰ ਸਾਹਿਬ,
ਇਸ ਸੰਦਰਭ ਦੇ ਵਿੱਚ ਕਿਉਂਕਿ ਜਦੋਂ ਇਸ ਤਰ੍ਹਾਂ ਦੀ ਪ੍ਰਸਥਿਤੀ ਹੁੰਦੀ ਹੈ, ਬਚਾਉਣ ਦੇ ਲਈ ਜ਼ਰੂਰੀ ਹੁੰਦਾ ਕਿ ਕਾਡਰ ਨੂੰ ਆਪਣੇ ਕੰਮ ਦੇ ਉੱਪਰ ਲਾ ਦਿੱਤਾ ਜਾਵੇ, ਸਾਰੀ ਜਥੇਬੰਦੀ ਨੂੰ ਇਸ ਤਰ੍ਹਾਂ ਆਰਗੇਨਾਈਜੇਸ਼ਨ ਨੂੰ ਕੋਈ ਨਾ ਕੋਈ ਕੰਮ ਦਿੱਤਾ ਜਾਵੇ, ਉਹ ਕੰਮ ਦੇ ਵਿੱਚ ਲੱਗਣ ਤੇ ਅਗਲਾ ਹਮਲਾਵਰ ਰੁਖ ਰੱਖਿਆ ਜਾਵੇ।
ਹੂੰ
ਤੇ Punjab ਦੇ ਵਿੱਚ ਵੀ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਬਾਹਰਲੇ ਰਾਜਾਂ ਦੇ ਵਿੱਚੋਂ ਵਾਪਸ ਮੁੜ ਰਹੇ ਨੇਗੇ ਐਮ ਐਲ ਏ ਜਾਂ ਉਹਨੂੰ ਛੱਡ ਰਹੇ ਨੇ ਜਾਂ ਇਹਨਾਂ ਦੀ ਪਾਰਟੀ ਨੂੰ ਡੈਮੇਜ ਹੋ ਰਿਹਾ, ਉਹ ਇਹ ਵੀ ਹੋਊਗਾ ਜ਼ਰੂਰੀ ਹੈਗਾ Punjab ਦੇ ਵਿੱਚ ਵੀ ਥੋੜੀ ਅਨਰੈਸਟ ਤਾਂ ਹੋਊਗੀ ਲਾਜ਼ਮੀ, ਜਦੋਂ ਕਿ ਜਿਹੜੀ ਕੋਈ ਪਾਰਟੀ ਰਾਜ ਸੱਤਾ ਦੇ ਉੱਪਰ ਹੁੰਦੀ ਆ ਉਹਦੇ ਵਿੱਚ ਅਨਰੈਸਟ ਲਾਜ਼ਮੀ ਹੁੰਦੀ ਹੈ ਤੇ ਉਹਦੇ ਵਿੱਚੋਂ ਕਈ ਤਰ੍ਹਾਂ ਦੀਆਂ ਸੰਭਾਵਨਾਵਾਂ ਉਤਪੰਨ ਹੁੰਦੀਆਂ ਨੇ।
ਹਾਂ, ਅਸਰ ਹੋਏਗਾ।
ਕਈ ਵਾਰ ਇਹ ਵੀ ਹੁੰਦਾ ਵੀ ਟੁੱਟ ਭੱਜ ਨਾ ਹੋਵੇ, ਪਰੰਤੂ ਹਾਲ ਦੀ ਘੜੀ Punjab ਦੀ ਜਿਹੜੀ ਸਰਕਾਰ ਹੈ ਤੇ ਆਮ ਆਦਮੀ ਪਾਰਟੀ ਹੈ ਉਹ ਆਪਣੇ ਵਜੂਦ ਦੇ ਉੱਪਰ ਪੂਰੀ ਤਰ੍ਹਾਂ ਕਾਇਮ ਹੈ ਤੇ ਉਹ ਹਾਲਾਂਕਿ ਹਮਲਾਵਰ ਰੁਖ ਅਖਤਿਆਰ ਕਰ ਰਹੀ ਹੈ ਆਪਣੀ ਵਿਰੋਧੀ ਧਿਰਾਂ ਨੂੰ ਚਿੱਤ ਕਰਨ ਦੇ ਲਈ, ਉਹ ਕੋਈ ਮੌਕਾ ਨਹੀਂ ਜਾਣ ਦੇ ਰਹੀ ਤੇ ਉਹਦੇ ਲਈ ਉਹਦੇ ਲਈ ਹਰ
ਹੂੰ ਬਿਲਕੁਲ ਬਿਲਕੁਲ। ਡਾਕਟਰ ਸਾਹਿਬ, ਆਪਾਂ ਜ਼ਿਕਰ ਕਰ ਰਹੇ ਸੀ ਕਿ ਇੱਕ ਇਮਤਿਹਾਨ ਦੀ ਗੱਲ, ਆਪ ਦੇ ਇਮਤਿਹਾਨ ਅਗਲੇ ਸਮੇਂ, ਖਾਸ ਕਰਕੇ ਲੋਕ ਸਭਾ ਚੋਣ ਪਿੜ ਨੂੰ ਲੈ ਕੇ, ਤਾਂ ਇੱਕ ਵੱਡਾ ਇਮਤਿਹਾਨ ਮੁੱਖ ਮੰਤਰੀ Bhagwant Mann ਦਾ ਖੁਦ ਵੀ ਹੈ, ਕਿਉਂਕਿ ਜਿੱਥੇ ਉਹ Punjab ਦੇ ਇਸ ਵੇਲੇ ਅਗਵਾਈ ਕਰ ਰਹੇ ਨੇ ਬਤੌਰ ਮੁੱਖ ਮੰਤਰੀ, ਮੁੱਖ ਮੰਤਰੀ ਨੇ, ਤੇ ਨਾਲ ਹੀ ਉਹ ਆਪ ਦੇ ਜਿਹੜੇ ਸੂਬਾ ਪ੍ਰਧਾਨ ਵੀ ਨੇ। ਕਹਿਣ ਦਾ ਭਾਵ ਕਿ ਸਿਆਸੀ ਪ੍ਰਸ਼ਾਸਕੀ ਦੋਨੇ ਵੱਡੀਆਂ ਜ਼ਿੰਮੇਵਾਰੀਆਂ ਉਹ ਇਸ ਵੇਲੇ ਮਾਣਯੋਗ ਭਗਵੰਤ ਸਿੰਘ ਮਾਨ ਕੋਲ ਨੇ, ਤੇ ਉਸ ਪੱਧਰ ਦੀ ਜ਼ਿੰਮੇਵਾਰੀ ਹੈ ਤੇ ਉਸ ਪੱਧਰ ਦਾ ਹੀ ਇੱਕ ਇਮਤਿਹਾਨ ਵੀ ਹੈ। ਕਿਵੇਂ ਦੇਖਦੇ ਹੋ ਇਸ ਮਾਮਲੇ ਨੂੰ?
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਮੁੱਖ ਮੰਤਰੀ ਦਾ ਪਿਛਲੇ ਸਮੇਂ ਦਾ ਸਟਾਈਲ ਹੈ ਕੰਮ ਕਰਨ ਦਾ, ਬੜੀ ਹਮਲਾਵਰ ਰੁਖ ਦੇ ਨਾਲ ਉਹ ਕੰਮ ਕਰ ਰਹੇ ਨੇ, ਆਪਣੇ ਕਾਡਰ ਨੂੰ ਵੀ ਮਜ਼ਬੂਤ ਕਰ ਰਹੇ ਨੇ, ਆਪਣੇ ਵਰਕਰਾਂ ਤੱਕ ਵੀ ਪਹੁੰਚ ਕਰ ਰਹੇ ਨੇ।
ਹੂੰ ਹੂੰ
ਇਹਦੇ ਤੋਂ ਲਾਜ਼ਮੀ ਹੈ ਕਿਉਂਕਿ ਕਿਉਂਕਿ ਜੇਕਰ ਪਰਫਾਰਮੈਂਸ ਥੱਲੇ ਜਾਂਦੀ ਹੈ ਤਾਂ ਮੁੱਖ ਮੰਤਰੀ ਤੇ ਪਾਰਟੀ ਦੇ ਪ੍ਰਧਾਨ ਜਿਹੜਾ Punjab ਦਾ ਪ੍ਰਧਾਨ ਹੈ ਉਹਦੇ ਉੱਪਰ ਅਕਸ ਆਉਣਾ, ਜ਼ਿੰਮੇਵਾਰੀ ਆਉਂਦੀ ਹੈ। ਇਸ ਦੇ ਲਈ ਉਹ ਆਪਣਾ ਕੋਈ ਵੀ ਇਸ ਤਰ੍ਹਾਂ ਦਾ ਨਹੀਂ ਖਾਲੀ ਛੱਡਣਾ ਚਾਹੁੰਦੇ, ਉਹ ਪੂਰੀ ਜ਼ੋਰ ਦੇ ਨਾਲ, ਪੂਰੀ ਸ਼ਿੱਦਤ ਦੇ ਨਾਲ, ਪੂਰੇ ਢੰਗ ਤਰੀਕੇ ਦੇ ਨਾਲ ਹਰ ਸੰਭਵ ਕੋਸ਼ਿਸ਼ ਕਰਕੇ ਆਪਣੇ ਇਸ ਜਿਹੜਾ ਅਕਸ ਹੈ ਬਣਿਆ ਹੋਇਆ ਉਹਨੂੰ ਬਚਾਉਣ ਦੇ ਲਈ, ਸਗੋਂ ਇਸ ਨੂੰ ਹੋਰ ਵੀ ਅੱਗੇ ਵਧਾਉਣ ਦੇ ਲਈ ਉਹ ਕੋਸ਼ਿਸ਼ਾਂ ਦੇ ਵਿੱਚ ਜੁਟੇ ਹੋਏ ਨੇ।
ਬਿਲਕੁਲ, ਵੱਡੀਆਂ ਕੋਸ਼ਿਸ਼ਾਂ।
ਇਹੋ
ਹਾਂ ਡਾਕਟਰ ਸਾਹਿਬ, ਇੱਕ India ਗੱਠਜੋੜ I N D A I A, ਇਹਦੇ ਵਿੱਚ ਜਿਹੜਾ ਅਲਾਇੰਸ ਬਣਿਆ ਪਿਛਲੇ ਸਮੇਂ, ਜਿਹਦੀਆਂ ਹੁਣ ਅਗਲੇ ਸਮੇਂ ਫਿਰ ਬੈਠਕਾਂ ਦਾ ਦੌਰ ਹੈ, ਪੰਜ ਰਾਜਾਂ ਦੇ ਵਿੱਚ ਉਸ ਪ੍ਰਦਰਸ਼ਨ ਨਹੀਂ ਦਿਖਾ ਸਕਿਆ ਇਹ ਸਾਰਾ ਗੱਠਜੋੜ। ਹੁਣ ਫਿਰ ਬੈਠਕਾਂ ਦਾ ਦੌਰ ਹੈ ਤਾਂ ਕਿ ਜਿਹੜਾ ਵੀਹ ਸੌ ਚੌਵੀ ਦੇ ਪਿੜ ਲਈ ਪੈਰਾਂ ਸਿਰ ਹੋਇਆ ਜਾ ਸਕੇ। ਇਸ ਗੱਠਜੋੜ ਦੇ ਵਿੱਚ ਹੀ ਆਪ ਹੈ ਤੇ Congress ਹੈ, ਕਹਿਣ ਦਾ ਭਾਵ ਕਿ Punjab ਦੀ ਜਿਹੜੀ ਸੱਤਾ ਧਿਰ ਉਹ ਪਾਰਟੀ ਤੇ ਵਿਰੋਧੀ ਧਿਰ Congress, ਉਹ ਦੋਨੇ ਹੀ ਸ਼ਾਮਲ ਨੇ। ਖੈਰ ਹੋਰ ਵੀ ਨੇ, ਖੱਬੇ ਪੱਖੀ ਧਿਰਾਂ ਵੀ ਨੇ। ਗੱਲ ਦੋਨਾਂ ਦੀ ਜੇਕਰ ਕਰੀਏ ਤਾਂ ਜੇਕਰ ਜਿਹੜਾ ਵੀਹ ਸੌ ਚੌਵੀ ਦਾ ਪੇੜੇ ਦੇ ਵਿੱਚ ਦੋਨੇ ਧਿਰਾਂ ਰਲ ਕੇ ਲੜਦੀਆਂ ਨੇ ਸੀਟ ਸ਼ੇਅਰ ਕਰਕੇ, ਤਾਂ ਡਾਕਟਰ ਸਾਹਿਬ, ਇੱਕ ਕਿੰਨਾ ਕੁ ਰਹੇਗਾ ਫਾਇਦਾ ਆਪ ਨੂੰ ਜਾਂ Congress ਨੂੰ? ਜਿਹੜੀ ਵੱਡੀ ਕਹਿਣ ਦਾ ਭਾਵ ਕਿ ਇਮਤਿਹਾਨ ਆਪ ਦਾ, ਉਹ ਕਿੰਨਾ ਕੁ ਉਹਦਾ ਬੋਝ ਘਟ ਸਕਦਾ ਹੈ ਪਿੜ ਵੀਹ ਸੌ ਚੌਵੀ ਦੇ ਮੱਦੇਨਜ਼ਰ?
ਭਿੰਡਰ ਸਾਹਿਬ, ਜੇਕਰ ਆਮ ਆਦਮੀ ਪਾਰਟੀ ਤੇ Congress ਦਾ ਗੱਠਜੋੜ ਜਿਸ ਤਰ੍ਹਾਂ ਕਿ India ਗੱਠਜੋੜ ਹੋਂਦ ਦੇ ਵਿੱਚ ਆਇਆ ਜੀ, Punjab ਦੇ ਵਿੱਚ ਪੂਰੀ ਤਰ੍ਹਾਂ ਹੁੰਦਾ, ਤਾਂ ਇਹਦੇ ਵਿੱਚ ਲਾਜ਼ਮੀ ਹੈ ਕਿ ਆਮ ਆਦਮੀ ਪਾਰਟੀ ਵੱਧ ਫਾਇਦੇ ਦੇ ਵਿੱਚ ਰਹੇਗੀ ਤੇ ਆਪਣਾ ਪਰਫਾਰਮੈਂਸ ਵੀ ਵੱਧ ਦਿਖਾ ਸਕਦੀ ਹੈ ਤੇ ਆਪਣੀ ਸੀਟਾਂ ਦੀ ਗਿਣਤੀ ਵੀ ਵਧਾ ਸਕਦੀ ਹੈ। ਇਹ ਇਹ ਅਜਿਹੀ ਗੱਲ ਨਹੀਂ।
ਪਰ ਡਾਕਟਰ ਸਾਹਿਬ, ਅੱਧੀਆਂ ਸੀਟਾਂ ਤਾਂ ਦੇਣੀਆਂ ਪੈਣਗੀਆਂ ਨਾ ਨਾ ਮਤਲਬ ਜਿਹੜੀਆਂ ਅੱਧੀਆਂ ਸੀਟਾਂ ਕੱਟ ਆਫ ਹੋਣਗੀਆਂ ਉਹ Congress ਮੰਗੇਗੀ ਨੈਚੁਰਲੀ, ਛੇ ਮੰਗੇ, ਸੱਤ, ਜੋ ਵੀ ਹੈ। ਮੰਨ ਲਓ ਕਿ ਅੱਧੋ ਅੱਧ ਜਾਂਦੀ ਹੈ ਤਾਂ ਅੱਧੇ ਦੇ ਵਿੱਚੋਂ ਇਮਤਿਹਾਨ ਵਿਖਾਉਣਾ ਕੋਈ ਹੋਰ ਔਖਾ ਨਹੀਂ ਹੋਏਗਾ, ਕਿਉਂਕਿ Congress ਦਾ ਤਾਂ ਆਪਣਾ ਪੁਰਾਣਾ ਇੱਕ ਰਵਾਇਤੀ ਕੇਡਰ ਹੈ ਤੇ ਆਪ ਅਜੇ ਬਣਾ ਰਿਹਾ ਕੇਡਰ ਬਣ ਰਿਹਾ ਨਵੇਂ ਸਿਰੋਂ ਹੈ, ਉਸ ਲਿਹਾਜ਼ ਦਾ ਨਹੀਂ। Congress ਵਾਲੇ ਤਾਂ ਇਸ ਮਾਮਲੇ ਚੋਂ ਚੰਗਾ ਪ੍ਰਦਰਸ਼ਨ ਦਿਖਾ ਸਕਦੇ ਹੈ, ਪਰੰਤੂ ਆਪ ਲਈ ਇੱਕ ਚੁਣੌਤੀ ਵੀ ਹੈ। Congress ਉਸ ਕਦਰ ਲਿਹਾਜ਼ ਨਹੀਂ ਕਰੇਗੀ। Congress ਵੀ ਸਿਆਸਤ ਖੇਡ ਸਕਦੀ ਹੈ, ਭਾਵੇਂ India ਗੱਠਜੋੜ ਦੇ ਵਿੱਚ ਸਮਝੌਤਾ ਕਰਕੇ, ਸੀਟ ਸ਼ੇਅਰਿੰਗ ਕਰਕੇ, ਕਿਉਂਕਿ ਵੱਡੀ ਪਾਰਟੀ ਨੈਸ਼ਨਲ ਪਾਰਟੀ ਹੈ, ਕਿਤੇ ਨਾ ਕਿਤੇ ਉਹ ਆਪਣਾ ਦਾਅ ਵੀ ਖੇਡ ਕੇ ਆਪਣਾ ਜਿਹੜਾ ਉਹ ਸਿੱਧਾ ਕਰ ਸਕਦੀ ਹੈ। ਇਸ ਗੱਲ ਦੀ ਵੀ ਵੱਡੀ ਚੁਣੌਤੀ ਹੈ, ਇਹ ਵੀ ਇੱਕ ਇਮਤਿਹਾਨ ਹੈ ਸੱਤਾ ਧਿਰ ਆਪ ਲਈ। ਜੀ
ਭਿੰਡਰ ਸਾਹਿਬ, ਪਰੰਤੂ ਜਿਸ ਤਰ੍ਹਾਂ ਕਿ Punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸਰਕਾਰੀ ਇਹ ਮਸ਼ੀਨਰੀ ਇਹਨਾਂ ਪਾਸ ਬੜੇ ਸਾਧਨ ਨੇ, ਬੜੀ ਬੜੀ ਸ਼ਕਤੀ ਹੈ, ਇਸ ਦੇ ਨਾਲ ਇਹ ਆਪਣੀ ਪੂਰੀ ਪਰਫਾਰਮੈਂਸ ਵੱਧ ਦਿਖਾ ਸਕਦੇ ਨੇ।
ਹੂੰ ਹੂੰ
ਜਿਵੇਂ ਕਿ ਤੁਹਾਡੇ ਸਾਹਮਣੇ ਹੋਏਗਾ ਕਿ ਜਲੰਧਰ ਦੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੇ ਪੂਰੀ ਤਰ੍ਹਾਂ ਆਪਣੇ ਕਾਡਰ ਨੂੰ ਐਕਟੀਵੇਟ ਕਰਕੇ ਆਪਣੀ ਜਿਮਨੀ ਚੋਣ ਦੇ ਜਿੱਤੀ ਹੈ ਉਹ ਜਲੰਧਰ ਬਾਈ ਇਲੈਕਸ਼ਨ ਤੇ। ਇਸ ਤਰ੍ਹਾਂ ਆਮ ਆਦਮੀ ਪਾਰਟੀ ਆਪਣੀਆਂ ਉਹਨਾਂ ਸੀਟਾਂ ਦੇ ਉੱਪਰ ਲੜੇਗੀ ਜਿਹੜੀਆਂ ਤੋਂ ਪਹਿਲਾਂ ਉਹਨਾਂ ਨੇ ਇਹੋ ਕੀਤਾ ਸੀਟ ਸ਼ੇਅਰਿੰਗ ਦੇ ਵਿੱਚ, ਜਾਂ ਉਸ ਉਸ ਸੀਟ ਦੇ ਉੱਪਰ ਆਪਣਾ ਕੰਸੰਟਰੇਟ ਕਰੇਗੀ, ਕਿਉਂਕਿ ਇਹ ਇਹਦੇ ਨਾਲ ਆਮ ਆਦਮੀ ਪਾਰਟੀ ਦੀ ਆਪਣੀ ਹੋਂਦ ਦਾ ਸਵਾਲ ਵੀ ਹੈ ਤੇ ਨਾਲ ਦੀ ਨਾਲ Congress ਨੂੰ ਵੀ ਇਹਨਾਂ ਦੇ ਲਈ ਮਦਦ ਕਰਨੀ ਪਵੇਗੀ ਜੇ ਅਲਾਇੰਸ।
ਡਾਕਟਰ ਸਾਹਿਬ, ਵੋਟਰ ਨੇ ਨਿਬੇੜਾ ਕੰਮ ਦੇ ਲਿਹਾਜ਼ ਉੱਤੇ ਕਰਨਾ ਹੈ। ਪਹਿਲਾਂ ਜਿਹੜੀਆਂ ਗੱਲਾਂ ਸਨ ਹਵਾਵਾਂ ਦੀਆਂ, ਤੇ ਹੁਣ ਕਾਫੀ ਤਰ੍ਹਾਂ ਬਰਾਬਰ ਵੀ ਖੜ ਰਹੀਆਂ ਨੇ, ਆਪਣੀ ਜ਼ੋਰ ਅਜ਼ਮਾਇਸ਼ ਕਰ ਰਹੀਆਂ ਨੇ। ਤਾਂ ਜਿਹੜੀ ਹੈ Congress ਉਹ ਆਪ ਦੇ ਕੰਮਾਂ ਨੂੰ ਬੁਰੀ ਤਰ੍ਹਾਂ ਭੰਡ ਰਹੀ ਹੈ, ਨਿਖੇਧ ਕਰ ਰਹੀ ਹੈ, ਸਮਝ ਰਹੀ ਹੈ, ਭਾਵੇਂ ਕਿ ਆਪ ਵੱਲੋਂ ਵੱਡੇ ਕਾਰਜ ਵੀ ਕੀਤੇ ਜਾ ਰਹੇ ਨੇ, Punjab ਦੇ ਲੋਕਾਂ ਲਈ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਤੇ ਜਦੋਂ Congress ਬੁਰੀ ਤਰ੍ਹਾਂ ਅਜਿਹੇ ਕੰਮਾਂ ਨੂੰ ਰਿਜੈਕਟ ਕਰ ਰਹੀ ਹੈ, ਰੱਦ ਰਹੀ ਹੈ, ਤਾਂ ਫਿਰ ਉਹ ਕਿਵੇਂ Punjab ਦੇ ਉਸ ਪਿੜ ਦੇ ਵਿੱਚ ਸਾਂਝੇ ਤੌਰ ਤੇ ਲੋਕਾਂ ਨੂੰ ਦੁਬਾਰਾ ਦੱਸੇਗੀ ਕਿ ਉਹ ਕੰਮ ਸਹੀ ਸਨ, ਅਸੀਂ ਗਲਤ ਸਾਂ? ਜੀ।
ਭਿੰਡਰ ਸਾਹਿਬ, Punjab ਦੇ ਵਿੱਚ ਹੁਣ ਜਿਹੜਾ ਪਿਛਲੇ ਸਮੇਂ ਦੇ ਦੌਰਾਨ, ਵੈਸੇ Punjab ਕੀ ਹਿੰਦੁਸਤਾਨ ਦੀ ਰਾਜਨੀਤੀ ਦੇ ਵਿੱਚ ਇੱਕ ਬੜੀ ਵੱਖਰੀ ਤਰ੍ਹਾਂ ਦੀ ਰਾਜਨੀਤੀ ਹੋ ਰਹੀ ਹੈ, ਬੜੀ ਵੱਖਰੇ ਨਵੇਂ ਸਮੀਕਰਨ ਬਣਦੇ ਨੇ ਤੇ ਨਵੇਂ ਢੰਗ ਤਰੀਕੇ ਵਰਤੇ ਜਾ ਰਹੇ ਨੇ ਤੇ ਲੋਕਾਂ ਨੂੰ ਇਸ ਤਰ੍ਹਾਂ ਦਾ ਭਰਮਾ ਦਿੱਤਾ ਜਾਂਦਾ ਕਿ ਵੋਟਾਂ ਦੇ ਦੌਰਾਨ ਉਹ ਭੁੱਲ ਜਾਂਦੇ ਨੇ ਕਈ ਗੱਲਾਂ ਦੇ ਵਿੱਚ। ਬੇਸ਼ੱਕ ਆਮ ਆਦਮੀ ਪਾਰਟੀ ਤੇ Congress ਇੱਕ ਦੂਜੇ ਨੂੰ ਭੰਡ ਰਹੇ ਨੇ।
ਹੂੰ
ਹੁਣ Congress ਦੇ ਵੀ ਤਾਂ ਆਮ ਆਦਮੀ ਪਾਰਟੀ ਨੇ ਕਿੰਨੇ ਸਾਬਕਾ ਮੰਤਰੀਆਂ ਨੂੰ ਅੰਦਰ ਕੀਤਾ ਹੋਇਆ ਤੇ ਕਿੰਨਿਆਂ ਦੇ ਉੱਪਰ ਕੇਸ ਬਣੇ ਹੋਏ ਨੇ ਤੇ ਕਿੰਨਿਆਂ ਦੇ ਉੱਪਰ ਹਾਲਾਂਕਿ ਤਲਵਾਰਾਂ ਲਟਕ ਰਹੀਆਂ ਨੇ, ਇਹ ਇਹ ਵੀ ਤਾਂ ਹੈ ਨਾ।
ਹੂੰ
ਤੇ ਪਰੰਤੂ ਜਦੋਂ ਇਲੈਕਸ਼ਨ ਆਉਣੀ ਹੈ ਤੇ ਉਹਦੇ ਸਾਹਮਣੇ ਵਿਰੋਧੀ ਧਿਰ ਕੌਣ ਹੈ, ਕਿਵੇਂ ਹੈ, ਤੇ ਉਸ ਦੇ ਸੰਬੰਧ ਦੇ ਵਿੱਚ ਉਹਨਾਂ ਨੇ ਇਹ ਆਪਣੀ ਹਵਾ ਬਣਾ ਬਣਾਉਣੀ ਹੈ ਤੇ ਇਹ ਇਹਦੇ ਵਿੱਚੋਂ ਇੱਕ ਸੀਟਾਂ ਦੀ ਜਿਹੜੀ ਲੜਾਈ ਹੈਗੀ, ਕਿਸ ਤਰ੍ਹਾਂ ਲੋਕਤੰਤਰ ਦੇ ਵਿੱਚ ਵੋਟਾਂ ਨੂੰ ਕਿਵੇਂ ਭਰਮਾ ਕੇ ਲਿਜਾਇਆ ਜਾ ਸਕਦਾ, ਇਹ ਇਹ ਢੰਗ ਤਰੀਕੇ ਵਰਤੇ ਜਾਣਗੇ। ਤੇ ਆਮ ਆਦਮੀ ਪਾਰਟੀ ਤੇ Congress ਜੇ ਸਮਝੌਤਾ ਹੁੰਦਾ ਤਾਂ ਉਹ ਇੱਕ ਦੂਜੇ ਦੇ ਸਾਹਮਣੇ ਨਹੀਂ ਹੋਣਗੇ ਤੇ ਲਾਜ਼ਮੀ ਹੈਗਾ ਕਿ ਭਾਰਤੀ ਜਨਤਾ ਪਾਰਟੀ ਤੇ Akali Dal ਨਾਲ ਇਹਨਾਂ ਦੀ ਫਾਈਟ ਹੋਏਗੀ, ਲੱਕੜ ਲੜਾਈ ਹੋਏਗੀ, ਜਿਹਦੇ ਵਿੱਚੋਂ ਆਮ ਆਦਮੀ ਪਾਰਟੀ ਤੇ Congress ਇੱਕ ਪਾਸੇ ਹੋਣਗੇ ਤੇ ਦੂਜੇ ਇੱਕ ਪਾਸੇ ਹੋਣਗੇ। ਇਸ ਤਰ੍ਹਾਂ ਦੀ ਲੜਾਈ ਹੋਣ ਦੇ ਜਿਹੜੇ ਸਾਹਮਣੇ ਲੱਗ ਰਹੇ।
ਚਲੋ ਖੈਰ ਉਹ ਹਾਂ ਬਿਲਕੁਲ ਡਾਕਟਰ ਸਾਹਿਬ, ਆਪਾਂ ਗੱਲ ਕਰ ਰਹੇ ਸੀ ਕਿ ਜਿਹੜੀਆਂ ਵੱਡੀਆਂ ਚੁਣੌਤੀਆਂ ਨੇ, ਵੱਡੇ ਇਮਤਿਹਾਨ ਨੇ, ਜਿੱਥੇ ਆਪ ਲਈ ਵੱਡਾ ਇਮਤਿਹਾਨ ਹੈ ਕਿਉਂਕਿ ਮੁੱਢ ਜਿੱਥੋਂ ਵੱਜਿਆ Punjab ਚੋਂ ਉਹਨੂੰ ਸੰਭਾਲਣਾ, ਲੋਕ ਸਭਾ ਪਿੜ ਦੇ ਵਿੱਚ ਕੋਈ ਇਦਾਂ ਦੇ ਰਿਜ਼ਲਟ ਨਾ ਆਉਣ ਤੇ ਜਿਹੜੀ ਆ ਸੰਤੁਸ਼ਟੀ ਰਹੇ, ਵੱਧ ਤੋਂ ਵੱਧ ਸੀਟਾਂ ਆਪ ਨੂੰ ਮਿਲਣ, ਅਜਿਹੀ ਜਿਹੜੀ ਹੈ ਜ਼ੋਰ ਅਜ਼ਮਾਈ ਹੋ ਰਹੀ ਹੈ। ਵੱਡੇ ਇਮਤਿਹਾਨ ਦੀ ਤਾਂ ਨੈਚੁਰਲੀ ਇੱਕ ਇਮਤਿਹਾਨ ਹੈ ਵੱਡਾ, ਤੇ ਇੱਕ ਵੱਡਾ ਇਮਤਿਹਾਨ ਜਿਹੜਾ ਇੰਡੀਵਿਜੂਅਲ ਵਿਅਕਤੀਗਤ ਲਿਹਾਜ਼ ਉੱਤੇ ਆ, ਉਹ ਆਪਾਂ ਜ਼ਿਕਰ ਪਹਿਲਾਂ ਕੀਤਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਵੀ ਹੈ, ਕਿਉਂਕਿ ਸੂਬੇ ਦੇ ਜਿੱਥੇ ਉਹ ਸਦਾ ਧਿਰ ਦੇ ਪ੍ਰਧਾਨ ਨੇ, ਉੱਥੇ ਨਾਲ ਉਹ ਪ੍ਰਸ਼ਾਸਕੀ ਲਿਹਾਜ਼ ਵੀ ਦੀ ਜ਼ਿੰਮੇਵਾਰੀ ਉਹਨਾਂ ਕੋਲ ਮੁੱਖ ਮੰਤਰੀ ਨੇ। ਖੈਰ Sangrur ਜ਼ਿਲ੍ਹੇ ਦੇ ਵਿੱਚੋਂ ਉਹਨਾਂ ਨੇ ਵੱਡੀਆਂ ਜਿਹੜੀਆਂ ਜਿੱਤਾਂ ਦਰਜ ਕੀਤੀਆਂ ਪਿਛਲੇ ਸਮੇਂ, ਤੇ ਉੱਥੇ ਇੱਕ ਵੱਡਾ ਕਦਾਵਰ ਆਗੂ ਸੀਗਾ ਸੁਖਦੇਵ ਸਿੰਘ ਢੀਂਡਸਾ। ਖੈਰ ਹੁਣ ਇੰਨੀ ਦਿਨੀ ਫਿਰ ਦੁਬਾਰਾ ਉਹ ਸਰਗਰਮ ਹੋ ਰਹੇ ਨੇ। ਕਾਫੀ ਉਹ ਇੱਕ ਵਾਰ ਸਿਆਸੀ ਲਿਹਾਜ਼ ਤੋਂ ਡਾਊਨਫਾਲ ਤੇ ਸੀ ਤੇ ਦੁਬਾਰਾ ਉਹ ਫਿਰ ਜਿਵੇਂ ਡੰਡ ਬੈਠਕਾਂ ਕੱਢਣ ਲੱਗੇ ਨੇ। ਡਾਕਟਰ ਸਾਹਿਬ, ਸੁਖਦੇਵ ਸਿੰਘ ਢੀਂਡਸਾ ਦੀ ਦੁਬਾਰਾ ਸਿਆਸਤ ਦੇ ਵਿੱਚ ਵੱਡੀ ਆਮਦ, ਕਿਉਂਕਿ ਇੱਕ ਸਮਝੌਤੇ ਦੀ ਗੱਲ ਚੱਲ ਰਹੀ ਹੈ ਅਕਾਲੀ ਦਲਾਂ ਦੀ, ਕਹਿਣ ਦਾ ਭਾਵ ਕਿ ਸੰਯੁਕਤ Akali Dal, Akali Dal ਬਾਦਲ ਤੇ ਹੋਰ, ਅਜਿਹੇ ਲਿਹਾਜ਼ ਦੇ ਵਿੱਚ Sangrur ਦਾ ਪਿੜ ਜਿਵੇਂ ਕਿ ਆਪਾਂ ਗੱਲ ਕਰ ਹੀ ਰਹੇ ਸੀ, ਉਹ ਕਿਵੇਂ ਰਹਿਣ ਵਾਲਾ ਹੈ, ਉਹ ਇਮਤਿਹਾਨ ਕਿਵੇਂ ਰਹੇਗਾ ਆਪ ਲਈ ਹੁਣ ਨਵੇਂ ਸਿਰਿਓਂ, ਕਿਉਂਕਿ ਵੱਡਾ ਜਿਹੜਾ ਮੁੱਢ ਉਹ Sangrur ਵਿੱਚੋਂ ਹੀ ਵੱਜਿਆ, ਵੱਡੀਆਂ ਵੋਟਾਂ ਨਾਲ Bhagwant Mann ਉੱਥੋਂ ਜਿੱਤੇ, ਤੇ ਸੈਕੰਡ ਟਰਮ ਦੇ ਵਿੱਚ ਜਦੋਂ ਵੀਹ ਸੌ ਉੱਨੀ ਦੇ ਵਿੱਚ ਫਿਰ ਇੱਕ ਜਿਹੜੀ ਸੀਟ ਆਪ ਨੂੰ ਆਈ ਉਹ Sangrur ਤੋਂ ਹੀ ਆਈ ਸੀ।
ਭਿੰਡਰ ਸਾਹਿਬ ਜਿਵੇਂ
ਜੀ
ਭਿੰਡਰ ਸਾਹਿਬ ਜਿਵੇਂ ਆਪਾਂ ਗੱਲ ਕਰ ਚੁੱਕੇ ਹਾਂ ਕਿ ਪੰਜਾਬੀਆਂ ਦਾ ਇੱਕ ਸੁਭਾਅ ਵੱਖਰਾ ਹੈਗਾ, ਵੱਖਰੀ ਤਰ੍ਹਾਂ ਸੋਚਦੇ ਨੇ ਦੇਸ਼ ਨਾਲੋਂ, ਉਸ ਤਰ੍ਹਾਂ Sangrur ਦੇ ਹਲਕੇ ਦੇ ਲੋਕ ਵੀ Punjab ਤੋਂ ਵੱਖਰੀ ਤਰ੍ਹਾਂ ਸੋਚਦੇ ਨੇ, ਵੱਖਰੀ ਹੋਈ ਇੱਕ ਨਤੀਜੇ ਦਿੰਦੇ ਨੇ,
ਅੱਛਾ, ਦੁਨੀਆ ਚੋਂ ਜਿਹੜੇ Punjab ਵਾਲੇ ਉਹ ਵੱਖਰੇ ਨੇ ਤੇ Sangrur ਵਾਲੇ ਫਿਰ ਉਹਨਾਂ ਨਾਲੋਂ ਵੀ ਵੱਖਰੇ ਨੇ। ਜੀ ਵੈਰੀ ਗੁੱਡ।
ਉਹਨਾਂ ਤੋਂ ਵੀ ਵੱਖਰੀ ਤਰ੍ਹਾਂ ਵਿਲੱਖਣ ਇੱਕ ਨਤੀਜਾ ਦਿੰਦੇ ਨੇ।
ਹਾਂ ਹੂੰ
ਜੇ ਉਹਨਾਂ ਨੇ ਦੇਖਿਆ, ਜਿਵੇਂ ਤੁਸੀਂ ਪਿਛਲੇ ਸਮੇਂ 'ਚ ਦੇਖਿਆ ਗਿਆ ਕਿ ਆਮ ਆਦਮੀ ਪਾਰਟੀ ਦੇ ਸਰਦਾਰ ਭਗਵੰਤ ਸਿੰਘ ਮਾਨ ਚੌਦਾਂ 'ਚ ਜਿੱਤੇ ਤੇ ਫਿਰ ਉੱਨੀ ਦੇ ਵਿੱਚ ਵੀ ਉੱਥੋਂ ਜਿੱਤੇ, ਤੇ ਬਾਈ ਦੀ ਜਿਹੜੀ ਬਾਈ ਇਲੈਕਸ਼ਨ ਹੋਈ ਹੈ ਉੱਥੋਂ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ ਤੇ ਮੁੱਖ ਮੰਤਰੀ ਦਾ ਆਪਣਾ ਹਲਕਾ ਹੋਵੇ ਤੇ ਉੱਥੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਜਿੱਤ ਜਾਂਦੇ ਨੇ।
ਹੂੰ ਹੂੰ ਹੂੰ
ਇਹ ਇਸ ਤਰ੍ਹਾਂ ਦੇ ਵੀ ਇਹ ਲੋਕ ਫਤਵੇ ਦਿੰਦੇ ਨੇ।
ਹੂੰ
ਇਹ ਲੋਕ ਉੱਥੇ ਦਾ Sangrur ਦਾ ਜਿਹੜਾ ਚੋਣ ਪਿੜ ਹੈ ਇਹ ਬਹੁਤ ਦਿਲਚਸਪ ਹੋਏਗਾ। ਜਿਸ ਤਰ੍ਹਾਂ ਹੁਣ ਤੁਸੀਂ ਦੱਸਿਆ ਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ ਫਿਰ ਡੰਡ ਬੈਠਕਾਂ ਲਾ ਰਹੇ ਨੇ ਤੇ ਉੱਧਰ ਸਿਮਰਨਜੀਤ ਸਿੰਘ ਮਾਨ ਵੀ ਹੋਣਗੇ ਤੇ ਆਮ ਆਦਮੀ ਪਾਰਟੀ ਵੀ ਹੋਏਗੀ ਇਸ ਤਰ੍ਹਾਂ ਦਾ।
ਹੂੰ
ਤੇ ਆ ਭਾਰਤੀ ਜਨਤਾ ਪਾਰਟੀ ਦਾ ਸਮਝੌਤਾ ਹੋਣਾ ਤੈਅ ਹੀ ਤੈਅ ਹੀ ਲੱਗ ਰਿਹਾ, ਜਿਸ ਤਰ੍ਹਾਂ ਕਿ ਜੇ ਸੁਖਦੇਵ ਸਿੰਘ ਢੀਂਡਸਾ ਆਉਂਦੇ ਨੇ ਤਾਂ ਉਹਨਾਂ ਦੇ ਨਾਲ ਹੋਏਗਾ।
ਹੂੰ
ਤੇ ਇਸ ਤਰ੍ਹਾਂ ਦਾ ਇੱਕ ਬੜਾ ਦਿਲਚਸਪ ਜਿਹੜਾ ਮੁਕਾਬਲਾ Sangrur ਦੇ ਵਿੱਚੋਂ ਹੋਣ ਦੀਆਂ ਸੰਭਾਵਨਾਵਾਂ ਸਾਹਮਣੇ ਆ ਰਹੀਆਂ ਨੇ। ਜੀ ਭਾਈ,
ਬਿਲਕੁਲ ਡਾਕਟਰ ਸਾਹਿਬ, ਆਪਾਂ ਗੱਲ ਕਰ ਰਹੇ ਸੀ ਕਿ ਆਪ ਦਾ ਜਿਹੜਾ ਅਸਲ ਮੁੱਢ ਉਹ Punjab ਵਿੱਚੋਂ ਵੱਜਿਆ ਤੇ ਅੱਗੇ ਜਾ ਕੇ ਉਸ ਤੋਂ ਵੀ ਜਿਹੜਾ ਅਸਲ ਮੁੱਢ ਉਹ Sangrur ਦੇ ਵਿੱਚੋਂ ਵੱਜਿਆ, ਕਿਉਂਕਿ ਪਹਿਲੀ ਵਾਰ ਭਾਵੇਂ ਚਾਰ ਸੀਟਾਂ ਮਿਲ ਗਈਆਂ ਦੋ ਹਜ਼ਾਰ ਚੌਦਾਂ ਦੇ ਪਿੜ ਦੇ ਵਿੱਚ, ਤਾਂ ਉੱਨੀ ਦੇ ਵਿੱਚ ਫਿਰ ਆਪ ਲਈ ਵੱਡਾ ਇਮਤਿਹਾਨ ਸੀ, ਪਰ Sangrur ਵਾਲਿਆਂ ਨੇ ਆਪ ਦੀ ਲਾਜ ਰੱਖੀ ਤੇ Sangrur ਵਾਲੀ ਜਿਹੜੀ ਸੀਟ ਸੀ ਉਹ Bhagwant Mann ਨੂੰ ਸੌਂਪੀ। ਬਾਅਦ ਦੇ ਵਿੱਚ Punjab ਨੇ ਆਪ ਦਾ ਮਾਣ ਰੱਖਿਆ ਤੇ ਜਿਹੜੀ ਮੁੱਖ ਮੰਤਰੀ ਦੀ ਸੀਟ ਉਹ Sangrur ਦੀ ਧਿਰ ਨੂੰ, Sangrur ਦੀ ਸ਼ਖਸੀਅਤ ਨੂੰ, Bhagwant Mann ਹੋਰਾਂ ਨੂੰ ਸੌਂਪੀ। ਖੈਰ, Sangrur ਦੇ ਆਲੇ ਦੁਆਲੇ ਆਪਾਂ ਆ ਕੇਂਦਰਤ ਹੋਏ ਹਾਂ, ਕਿਉਂਕਿ ਮੁੱਢ Punjab ਦੇ ਵਿੱਚ ਆਪ ਦੇ ਦੋ ਵੱਜੇ, ਇੱਕ ਮੁੱਢ ਵਾਕਈ Sangrur ਨੇ ਬੰਨਿਆ। ਸੋ ਡਾਕਟਰ ਸਾਹਿਬ, ਤੁਸੀਂ ਇਸ ਸਾਰੇ ਮਾਹੌਲ ਦੇ ਵਿੱਚ ਬੜੇ ਬੇਬਾਕ ਤੇ ਬੜੇ ਦਿਲਚਸਪ ਢੰਗ ਨਾਲ ਜਿਹੜੇ ਸਾਰੇ ਪੱਖ ਉਹ ਸਾਡੇ ਸਰੋਤਿਆਂ ਦੇ, ਦਰਸ਼ਕਾਂ ਦੇ ਸਨਮੁਖ ਲਿਆਂਦੇ ਆ। ਚੈਨਲ e-Mission Punjabi ਲਈ ਤੁਸੀਂ ਵਕਤ ਦਿੱਤਾ, ਤੁਹਾਡਾ ਸ਼ੁਕਰੀਆ, ਧੰਨਵਾਦ।
ਬਹੁਤ ਬਹੁਤ ਸ਼ੁਕਰੀਆ।
E mission Punjabi.